ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਸ਼ਹਿਰ ਪੱਟੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ।
ਆਓ ਲਓ ਪਰਨਾ।
ਵੀਰ ਨਿਤਿਨ ਸਿੰਘ ਨਿਤਿਨ ਦੇ ਫਾਰਮ ਤੇ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਕਰਦਾ ਵੀਰ ਤੇ ਪਸ਼ੂ ਵੱਡੀ ਗਿਣਤੀ ਦੇ ਵਿੱਚ ਦੋਸਤੋ ਇਸ ਘਰੇ ਹੁੰਦੇ ਆ। ਪਹਿਲਾਂ ਵੀ ਕਾਫੀ ਵੀਡੀਓ ਪਾਈਆਂ ਆਪਾਂ, ਅੱਠ ਸੱਤ ਨਗ ਜਿਹੜੇ ਆ ਦੋਸਤੋ ਐਵਰੀ ਟਾਈਮ ਜਿਹੜੇ ਆ ਤੁਹਾਨੂੰ ਇਸ ਕਿੱਲੇ ਦੇ ਉੱਪਰ ਅਵੇਲੇਬਲ ਮਿਲਣਗੇ। ਅੱਜ ਇਸ ਵੀਡੀਓ ਵਿੱਚ ਦੋਸਤੋ ਟੋਟਲ ਸੱਤ ਕੁ ਨਗ ਤੁਹਾਨੂੰ ਦਿਖਾਉਣੇ ਆ, ਪੰਜ ਵਹਿੜਾਂ, ਦੋ ਮੱਝਾਂ, ਪਸ਼ੂ ਸਾਰੇ ਸੂਏ ਸੁਬਾਏ ਆ, ਨਾਲ ਬੱਚੇ ਪ੍ਰੋਪਰ ਤੌਰ ਤੇ ਤੁਹਾਨੂੰ ਦਿਖਾਏ ਜਾਣਗੇ। ਕੀ ਇਹਨਾਂ ਦੋਸਤੋ ਪਸ਼ੂਆਂ ਥੱਲੇ ਮਿਲਕ ਰਿਕਾਰਡ ਆ, ਕੀ ਦੁੱਧ ਰਿਕਾਰਡ ਆ, ਕੀ ਰੇਟ ਪੜਤਾ ਰਹਿਣ ਵਾਲਾ, ਪੂਰੀ ਡਿਟੇਲ ਮਿਲ ਜੂਗੀ। ਅੱਜ ਤਰੀਕ ਦੋਸਤੋ ਨੌ ਜੁਲਾਈ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਕੋਈ ਮਾਰਨਿੰਗ ਦਾ। ਆਓ ਲੈਂਦੇ ਹਾਂ ਪੂਰੀ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਨਿਤਿਨ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਨਿਤਿਨ, ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਵੀਰ ਜੀ?
ਵਧੀਆ ਵਧੀਆ, ਠੀਕ ਠਾਕ ਸਾਰਿਆਂ ਨੂੰ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰ ਨਿਤਿਨ।
ਓਏ।
ਅੱਛਾ ਤੇ ਨਿਤਿਨ, ਅੱਜ ਜਿੱਦਾਂ ਆਪਾਂ ਜ਼ਿਕਰ ਕੀਤਾ ਟੋਟਲ ਆਪਣੇ ਕੋਲ ਸੱਤ ਕੁ ਨਗ ਵਿਕਾਊ ਆ, ਪੰਜ ਵਹਿੜਾਂ ਆ ਗਈਆਂ ਤੇ ਦੋ ਮੱਝਾਂ ਆਪਣੇ ਕੋਲ।
ਹਾਂਜੀ, ਦੋ ਮੱਝਾਂ ਤੇ ਪੰਜ ਵੈੜਾਂ ਸੂਈਆਂ ਸਾਈਆਂ, ਸਾਰੇ ਨਾਗੀ ਸੂਏ ਆ।
ਠੀਕ ਹੈ ਜੀ।
ਹਾਂਜੀ,
ਅਹ ਜ਼ਿਆਦਾਤਰ ਬੋਲੇ ਤੇ ਵੀ ਹੈਗਾ ਕੋਈ ਪਸ਼ੂ ਕਿ ਦੁੱਧ ਤੇ ਆ ਗਏ ਆ?
ਬੋਲੇ ਤੇ ਹੀ ਆ ਤਕਰੀਬਨ ਸਾਰੇ, ਇੱਕ ਦੋ ਮਤਲਬ ਪੰਜ ਛੇ ਦਿਨਾਂ ਤੋਂ ਬਾਅਦ ਕੋਈ ਨਹੀਂ ਡੰਗਰ ਸੋਇਆ।
ਠੀਕ ਹੈ ਜੀ।
ਹਾਂਜੀ,
ਤਾਂ ਦੋਸਤੋ ਪੰਜ ਪੰਜ ਛੇ ਛੇ ਦਿਨਾਂ ਤੋਂ ਉੱਪਰ ਕੋਈ ਵੀ ਡ- ਜਿਹੜਾ ਪਸ਼ੂ ਨਹੀਂ ਹੈਗਾ ਗਾ। ਇੱਕ ਹਫ਼ਤੇ ਦੇ ਬਿਲਕੁਲ ਅੰਦਰ ਬਾਹਰ ਹੀ ਜਿਹੜਾ ਇਹਨਾਂ ਪਸ਼ੂਆਂ ਨੂੰ ਸਮਾਂ ਹੋਇਆ ਸੂਇਆਂ ਨੂੰ। ਠੀਕ ਹੈ ਜੀ। ਤੇ ਨਿਤਿਨ ਵੀਰੇ, ਸਭ ਤੋਂ ਪਹਿਲਾਂ ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਜੇ?
ਸ਼ੁਰੂਆਤ ਇੱਧਰੋਂ ਕਰਦੇ ਪਹਿਲਣ ਝੋਟੀ ਤੋਂ।
ਲਓ ਜੀ, ਅਹ ਪਹਿਲਾਂ ਦੋਸਤੋ ਝੋਟੇ, ਅਹ ਪਹਿਲੇ ਨੰਬਰ ਤੇ ਜਿਹੜੀ ਝੋਟੀ ਖੜੀ ਹੈ, ਇਹਦੇ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ। ਇਹ ਸੂਆ ਵੀ ਪਹਿਲਾਂ ਹੀ ਹੈ।
ਪਹਿਲਾ ਸੂਆ, ਛੇ ਦੰਦ।
ਠੀਕ ਹੈ ਜੀ। ਲਓ ਦੋਸਤੋ ਪਹਿਲਾ ਹੀ ਨੰਬਰ ਆ ਤੇ ਪਹਿਲਾ ਹੀ ਸੂਆ ਝੋਟੀ ਦਾ, ਮੂੰਹੋਂ ਛੇ ਦੰਦ ਦਾ। ਠੀਕ ਹੈ ਜੀ। ਤੇ ਸੂਈ ਨੂੰ ਅੱਜ ਕਿੰਨੇ ਦਿਨ ਹੋ ਗਏ ਆ?
ਇਹਨੂੰ ਸੂਈ ਨੂੰ ਪੰਜ ਤੋਂ ਛੇ ਦਿਨ ਹੋ ਗਏ ਅੱਜ।
ਲਓ ਜੀ, ਪੰਜ ਤੋਂ ਛੇ ਦਿਨ ਹੀ ਹੋ ਗਿਆ ਦੋਸਤੋ ਸੂਈ ਨੂੰ,
ਇਹ ਸੂਈ ਦੋ ਤਰੀਕ ਦੀ ਸਵੇਰ ਦੀ।
ਦੋ ਜੁਲਾਈ ਦੀ।
ਹਾਂਜੀ, ਇਹ ਨਾ ਆਪਣਾ ਮਤਲਬ ਫਰੀਦਕੋਟ ਹੋਈਆਂ ਤਿੰਨ ਝੋਟੀਆਂ ਆਈਆਂ ਉੱਥੋਂ। ਓਏ,
ਹਾਂਜੀ ਠੀਕ ਹੈ ਜੀ।
ਇਹ ਫਰੀਦਕੋਟ ਹੋਈਆਂ ਤਿੰਨ ਝੋਟੀਆਂ, ਦੋ ਆਹ ਮਾਲਵੇ ਦੀਆਂ ਦੋ ਦੋਵੇਂ ਆ ਤੇ ਤੀਜੀ ਉਧਰ ਆ।
ਮਾਲਵੇ ਚੋਂ ਹੈ। ਹਾਂ, ਅੱਛਾ, ਵਾਹ,
ਆਪਣਾ ਮੇਰੇ ਨਾਲ ਕਲਾਸਮੇਟ ਹੀ ਮੁੰਡਾ ਤੇ ਉਹਨੇ ਫੋਨ ਕਰਕੇ ਆਪਾਂ ਨੂੰ ਝੋਟੀਆਂ ਦਿੱਤੀਆਂ।
ਅੱਛਾ ਜੀ, ਠੀਕ ਹੈ।
ਹਾਂਜੀ, ਪ੍ਰੋਪਰ ਐਡਰੈਸ ਵੀ ਦੇ ਦਾਂਗੇ ਜੇ ਕੋਈ ਬੰਦਾ ਚਾਹਵਾਨ ਹੋਵੇ ਪੁੱਛਣ ਦਾ ਤੇ।
ਅੱਛਾ, ਅੱਜ ਪੰਜ ਛੇ ਦਿਨ ਹੋ ਗਏ ਤੇ ਹੁਣ ਦੁੱਧ ਕਿੰਨੇ ਕੁ ਤੇ ਆ ਗਈ ਹੈ?
ਇਹ ਇਸ ਟਾਈਮ ਚੱਲਣ ਦੀ ਅੱਠ ਕਿਲੋ ਦੇ ਫਿਲਹਾਲ।
ਅੱਠ ਕਿਲੋ ਤੇ।
ਹਾਂਜੀ, ਅੱਠ ਵਜੇ ਨੌ ਵਜੇ।
ਤਾਂ ਦੋਸਤੋ ਅੱਠ ਕਿਲੋ ਤੇ ਨੌ, ਅੱਠ ਨੌ ਨੌ ਦੇ ਦਰਮਿਆਨ ਹੁਣ ਚੱਲਦੀ ਪਈ ਆ। ਬੱਚਾ ਤੇ ਮਗਰ ਕੀ ਆ?
ਇਹਦੇ ਮਗਰ ਕੱਟੀ ਆ ਪਿੱਛੇ ਆ।
ਲਓ ਮਗਰ ਕੱਟੀ ਹੈ ਭਰਾਵੋ, ਆਹ ਵਿਖਾ ਦਿੰਦੇ ਤੁਹਾਨੂੰ। ਆਹ ਬੱਚਾ ਬਿਲਕੁਲ ਆ ਤੁਸੀਂ ਦੇਖ ਰਹੇ ਜੇ, ਠੀਕ ਹੈ ਜੀ। ਆਹ ਮਗਰ ਕੱਟੀ ਹੈ।
ਬੱਚੇ ਸੁਸਤ ਜਿਹੇ ਹੋ ਕੇ ਬੈਠੇ ਜੇ
ਹਾਂ, ਆਹ ਦੇਖੋ ਜੀ, ਇਹ ਕੱਟੀ ਹੈ ਦੋਸਤੋ ਇਸ ਝੋਟੀ ਦੇ ਮਗਰ। ਠੀਕ ਆ,
ਆ।
ਠੀਕ ਹੈ ਜੀ। ਛੇ ਸੱਤਾਂ ਦਿਨਾਂ ਦੀ ਸੂਈ ਹੈ ਦੋਸਤੋ, ਅੱਠ ਨੌ ਅੱਠ ਨੌ ਤੇ ਹੁਣ ਚੱਲ ਰਹੀ ਆ। ਤੇ ਕੱਦ ਕੁੱਦ ਜਿਹੜਾ ਝੋਟੀ ਦਾ ਚੰਗਾ ਹੈ, ਚੌੜਾ ਪੁੱਠਾ ਬਿਲਕੁਲ ਵੇਖ ਸਕਦੇ ਤੁਸੀਂ ਵੀਡੀਓ ਦੇ ਵਿੱਚ, ਕੱਦ ਵੱਡਾ। ਠੀਕ ਹੈ ਜੀ। ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਵੀ ਤੁਸੀਂ ਕਹਿ ਸਕਦੇ ਜੀ। ਤੇ ਬਿਲਕੁਲ ਮਾਲਵੇ ਦੀ ਜੰਪਲ ਆ, ਫਰੀਦਕੋਟ ਵਾਲੀ ਸਾਈਡ ਤੋਂ ਦੱਸ ਹੀ ਰਿਹਾ ਵੀਰ ਵੀ ਫਰੀਦਕੋਟ ਵਾਲੀ ਸਾਈਡ ਤੋਂ ਆਏ ਪਸ਼ੂ। ਠੀਕ ਆ, ਇਧਰੋਂ।
ਬਾਈ ਚੋਣ ਚੋਣ ਬਹੁਤ ਸੁਥਰੀ ਆ, ਸਫਾਈਆਂ ਪੂਰੀਆਂ ਤੇ ਚੋਣ ਵੀ ਆ ਠੰਡੀ ਪੂਰੀ।
ਠੀਕ ਹੈ ਜੀ। ਆਹ ਦੇਖੋ, ਆਹ ਦੇਖੋ ਜੀ, ਠੀਕ ਹੈ ਜੀ। ਸੋ ਚੋਣ ਚਾਣ ਵੀ ਚੰਗੀ ਦੱਸ ਰਿਹਾ ਵੀਰ ਤੇ ਸਫਾਈਆਂ ਸਫੂਈਆਂ ਤਾਂ ਪੂਰੀਆਂ ਨੇ। ਬਾਕੀ ਧਾਰ ਧੂਰ ਨਿਤਿਨ ਕਿਸੇ ਪਸ਼ੂ 'ਚ ਕੋਈ ਨਿੱਕੀ ਹੈਗੀ ਤਾਂ ਤੁਸੀਂ ਚੋਏ ਪਸ਼ੂ ਉਹ ਦੱਸ ਦਿਆ ਜੇ ਵਿੱਚ।
ਉੱਨੀ ਕੀ ਹੋਊ, ਆਪਾਂ ਜ਼ਿੰਮੇਵਾਰ ਬੈਠੇ ਆ। ਆ ਫੜਿਆ।
ਇੱਕ ਵਾਰ ਦੋਸਤੋ ਥੋੜਾ ਖੋਲ ਕੇ ਆਪਾਂ ਬਾਹਰ ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ ਜੀ,
ਬਾਕੀ ਪਿੱਠ ਪੁੱਠਾ ਬਹੁਤ ਮਾਲੀਆਂ ਵਾਲਾ ਲੱਗਾ ਇਹਨੂੰ।
ਲਿਓ ਜੀ, ਠੀਕ ਹੈ ਜੀ। ਸੋ ਪੁੱਠੇ ਪੱਠੇ ਵਾਲੀ ਸਾਈਡ ਤੋਂ ਦੋਸਤੋ ਪੂਰੀ ਚੌੜੀ ਆ ਉੱਪਰੋਂ, ਠੀਕ ਹੈ ਜੀ। ਤੇ ਝੋਟੀ ਨਵੀਂ ਆ, ਪਹਿਲਾ ਸੂਆ ਸੂਈ ਆ। ਸੋ ਸਾਫ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ ਵੀ ਚਲੋ ਨਵਾਂ ਪਸ਼ੂ ਹਰ ਇੱਕ ਵੀਰ ਨੇ ਖਰੀਦਣਾ ਹੁੰਦਾ, ਤੇ ਪਹਿਲਾ ਸੂਆ ਦੋਸਤੋ ਝੋਟੀ ਸੂਈ ਆ ਤੇ ਚੌਰਸ ਲੇਵੇ ਦੇ ਵਿੱਚ ਆ ਤੇ ਨੌ ਲੀਟਰ ਹੁਣ ਦੁੱਧ ਚਵਾ ਰਹੀ ਆ, ਠੀਕ ਹੈ ਜੀ। ਬਾਕੀ ਅੱਗੇ ਕੋਈ ਚੰਗੀ ਸੇਵਾ ਕਰ ਲੂ ਭਰਾ, ਉਹ ਤੁਹਾਡੀ ਸੇਵਾ ਤੇ ਡਿਪੈਂਡ ਆ।
ਦੁੱਧ ਬਾਰਾਂ ਕਿਲੋ ਵਧੀਆ ਦੇਈ ਜਾਣਾ, ਗਿਆਰਾਂ ਦੇ ਬਾਰਾਂ ਦੇ ਝੋਟੀ ਪਈ ਲੈਣੇ ਆ।
ਹਾਂ ਲਓ ਜੀ,
ਬਾਕੀ ਆਪਣੇ ਕੋਲ ਆਈ ਜੇ ਪਰਸੋਂ ਆਈਆਂ ਤਿੰਨੇ ਹੀ।
ਠੀਕ ਹੈ ਜੀ।
ਇਹ ਰ- ਮਤਲਬ ਲਈ ਤੇ ਘਰੇ ਰੱਖਣ ਨੂੰ ਹੀ, ਉਹਨਾਂ 'ਚ ਫਿਰ ਇੱਕ ਰੱਖ ਲਈ, ਜਗ੍ਹਾ ਦਾ ਸੂਤਰ ਨਹੀਂ ਹੁੰਦਾ ਤੇ ਨਾ ਕੋਈ ਬੰਦਾ ਹੀ ਕੋਲ ਟਿਕਦਾ, ਇਹ ਫਿਰ ਤਾਂ ਕਰਕੇ ਸੇਲ ਕਰਨ ਦੇ।
ਹੂੰ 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 ਆ ਬਿਲਕੁਲ ਇਸੇ ਤਰ੍ਹਾਂ ਹੀ। ਅੱਛਾ ਨਿਤਿਨ, ਕੀ ਮੁੱਲ ਕਰਦੇ ਇਹਦਾ?
ਇਹਦਾ ਸੁਣਦਾ ਐਵੇਂ ਝੋਟੀਆਂ ਉਧਰ ਵੇਖੀਦਾ ਆਮ ਹੀ ਮਾਰਦੇ ਤੁਰੇ ਫਿਰੀਦੇ ਜਦੋਂ ਤੇ ਮੁੱਲ ਕਰਦੇ ਆ ਤੇ ਹਿਸਾਬ ਨਾਲ ਸਵਾ ਸਵਾ ਲੱਖ ਕਰਨ ਦੇ ਆ, ਪਰ ਉਹ ਕੰਮ ਨਹੀਂ ਕਰਾਂਗੇ।
ਹਾਂਜੀ ਹਾਂਜੀ ਆ
ਮੁੱਲ ਕਰਾਂਗੇ ਇੱਕ ਪੰਜ, ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ, ਪਚਾਨਵੇਂ ਦੇ ਦਾਂਗੇ।
ਇਹ ਕਿੰਨੇ, ਪਚਾਨਵੇਂ ਦੀ? ਠੀਕ ਹੈ ਜੀ।
ਹਾਂਜੀ,
ਲਓ ਜੀ, ਪਚਾਨਵੇਂ ਹਜ਼ਾਰ ਦੀ ਦੋਸਤੋ ਇਹ ਝੋਟੀ ਮਿਲ ਜੂਗੀ ਤੁਹਾਨੂੰ, ਠੀਕ ਹੈ ਜੀ। ਇੱਕ ਲੱਖ ਪੰਜ ਹਜ਼ਾਰ ਡਿਮਾਂਡ ਆ, ਪਚਾਨਵੇਂ ਹਜ਼ਾਰ ਦੀ ਇਹ ਝੋਟੀ ਆ, ਠੀਕ ਆ। ਮਗਰ ਬੱਚਾ ਕੱਟੀ, ਫੀਮੇਲ ਕਾਫ ਆ ਇਹਦੇ।
ਕੱਟੀ ਮਗਰ।
ਅੱਛਾ ਇੱਧਰ ਜਿਹੜੀ ਆਪਣੇ ਕੋਲ ਆ ਦੂਜੇ ਨੰਬਰ ਤੇ ਆ ਮੱਝ ਖੜੀ ਹੈ,
ਇਹ ਝੋਟੀ ਦੂਜੇ ਸੂਏ ਆ।
ਠੀਕ ਹੈ ਜੀ।
ਹਾਂਜੀ, ਦੂਜੇ ਸੂਏ ਸੂਈ ਆ, ਇਹ ਵੀ ਉੱਥੋਂ ਹੀ ਆਈ ਆ।
ਲਓ ਦੋਸਤੋ ਦੂਜੇ ਸੂਬੇ ਆ, ਠੀਕ ਹੈ ਜੀ। ਨੰਬਰ ਵੇਰਵਾ ਨਾਲ ਦੀ ਨਾਲ ਹੀ ਪਾਈ ਚੱਲਦੇ ਆ। ਦੋ
ਦੂਜਾ ਸੂਆ ਸੂ- ਇਹ ਵੀ, ਇਹ ਸ਼ਾਮ ਦੀ ਸੂਈ ਦੋ ਤਰੀਕ ਦੀ, ਅ, ਇੱਕ ਤਰੀਕ ਦੀ ਸੱਚ, ਮਤਲਬ ਪੰਜ ਛੇ ਦਿਨ ਇਹਨੂੰ ਵੀ ਹੋ ਗਏ ਸੂਈ ਨੂੰ ਅੱਜ।
ਦੋ ਤਰੀਕ ਦੀ, ਠੀਕ। ਇਹਦੇ ਮਗਰ ਬੱਚਾ, ਇਹਦੇ ਮਗਰ ਕਟਾ, ਠੀਕ ਆ, ਠੀਕ ਹੈ ਜੀ।
ਇਹਦੇ ਮਗਰ ਕਟਾ ਆਹ ਕਟਾ ਇਸੇ ਦਾ ਹੀ ਆ।
ਇਹ ਵੀ ਪੰਜਾਂ ਛੇਆਂ ਕੁ ਦਿਨਾਂ ਦਾ ਸੂਆ ਤੇ ਮਗਰ ਇਹਦੇ ਕਟਾ, ਠੀਕ ਆ ਜੀ।
ਰਹਿਣ ਤੋਂ ਪੁੱਤਰੀ।
ਸੋ ਇੱਕ ਮੱਝ ਜਿਹੜੀ ਝੋਟੀ ਪਹਿਲੇ ਨੰਬਰ ਤੇ ਦਿਖਾਈ ਤੇ ਮਗਰ ਕੱਟੀ ਆ ਤੇ ਇਹਦੇ ਮਗਰ ਕਟਾ ਮੇਲ ਕਾਫ ਆ। ਇਹ ਦੁੱਧ ਹੁਣ ਕਿੰਨੇ ਕਿਤੇ ਆ ਗਈ ਹੈ?
ਇਹ ਬਾਰਾਂ ਕਿਲੋ ਨੈਟ ਚੱਲਣ ਦੇ, ਬਾਰਾਂ ਕਿਲੋ ਚਵਾ ਦੇਵਾਂਗੇ ਆਪਾਂ।
ਬਾਰਾਂ ਕਿਲੋ,
ਹਾਂਜੀ, ਝੋਟੀ ਦੁੱਧ ਇਹਨੂੰ ਦਿੱਤਾ ਪਹਿਲਾਂ ਨੇ ਕੋਈ ਤੇਰਾਂ ਕਿਲੋ ਦਿੱਤਾ, ਤੇ ਐਤਕੀ ਪੰਦਰਾਂ ਕਿਲੋ ਦੁੱਧ ਝੋਟੀ ਵਧੀਆ ਦੁੱਧ ਦਊਗੀ।
ਠੀਕ ਹੈ ਜੀ,
ਹੈਗੀ ਸਿੰਗਲ ਹੱਡੀ ਦੀ, ਪਤਲੇ ਚੰਮ ਦੀ ਆ, ਤੇ ਚੋਣ ਫਿਰ ਸੰਧੂ ਸਾਹਿਬ ਬੰਦਾ ਚਵਾਈ ਭੁੱਲ ਜੂ ਜਿੰਨੀ ਪੋਲੀ ਆ।
ਬਿਲਕੁਲ ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ ਬਾਰਾਂ ਲੀਟਰ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਕੋਈ ਇਹ ਵੀ ਪੰਜਾਂ ਛੇਆਂ ਛੇਆਂ ਦਿਨਾਂ ਦੀ ਸੂਈ ਆ। ਇੱਕ ਜੁਲਾਈ ਤੇ ਬਿਲਕੁਲ ਇੱਕ ਜੁਲਾਈ ਤਰੀਕ ਆ ਜਦੋਂ ਸੂਈ ਆ। ਅੱਜ ਤਕਰੀਬਨ ਤੁਸੀਂ ਕਾਊਂਟ ਕਰ ਲਿਓ ਵੀ ਕੋਈ ਛੇ ਸੱਤ ਦਿਨ ਜਿਹੜਾ ਸਮਾਂ ਬਣਦਾ। ਮਗਰ ਦੇ ਕੱਟਾ ਮੇਲ ਕਾਫ ਆ, ਬਾਰਾਂ ਲੀਟਰ ਕੋਈ ਵੀਰ ਦੋ ਟਾਈਮ ਚੋ ਕੇ ਚਾਹੇ ਤਸੱਲੀ ਕਰ ਸਕਦਾ।
ਲੈ।
ਬਾਕੀ ਨਿਤਿਨ ਚਾਰੇ ਥਾਂ ਸਾਫ ਸੁਥਰੀ ਆ, ਇੱਕ ਦੂਜੇ ਨਾਲ ਚੋਣ ਚਾਣ।
ਇਹਦੀ ਤਾਂ ਆਪਾਂ ਨੂੰ ਸੌ ਗ੍ਰਾਮ ਦਾ ਦੁੱਧ ਦਾ ਫਰਕ ਉੱਠਣਾ, ਇਹਦੇ ਆਪਾਂ ਜ਼ਿੰਮੇਵਾਰ ਆ।
ਠੀਕ ਹੈ।
ਚਵਾਈ ਤੇ ਬੰਦਾ ਗਾਂ ਗਾਂ ਵੀ ਇੱਕ ਪਾਸੇ ਰੱਖ ਲੈ ਤੇ ਇੱਕ ਪਾਸੇ ਇਹਨੂੰ ਚੋਲੇ, ਇਹਦੀ ਚਵਾਈ ਕਿਤੇ ਪਰੇ ਲੱਗੀ।
ਹੂੰ ਤਾਂ ਦੋਸਤੋ ਅਗਲੇ ਅਗਲੇ ਪਿਛਲੇ ਨਾਲ ਪਿਛਲਾ ਬਿਲਕੁਲ ਚੋਣ ਵਿੱਚ ਬਰਾਬਰ ਆ।
ਗਾੜ ਹੀ ਗਾੜ ਡੇਢ ਕਿਲੋ ਤੋਂ ਪਲੱਸ ਹੋਊਗੀ।
ਠੀਕ ਹੈ ਜੀ। ਆਹ ਲਓ ਜੀ, ਠੀਕ ਆ। ਆਹ ਬਹਿਣੀ ਬਾਈ ਵਾਲੀ ਸਾਈਡ ਤੋਂ ਮੈਂ ਤੁਹਾਨੂੰ ਦਿਖਾ ਰਿਹਾ ਦੋਸਤੋ। ਆਹ ਥਣ ਲੇਵਾ ਬਿਲਕੁਲ ਸਾਈਜ਼, ਵੰਡ ਵੁੰਡ ਆਪਸੀ ਜਿਹੜੀ ਆ ਵਿੱਥਾਂ ਵਿਰਲਾ ਵੇਖ ਕੇ ਚੈੱਕ ਕਰ ਲਓ। ਠੀਕ ਆ, ਮੁੱਠੀ ਥਣ ਆ ਬਿਲਕੁਲ ਤੇ ਬਾਰਾਂ ਕਿਲੋ ਦੁੱਧ ਦੀ ਮਾਲਕਣ ਆ ਇਸ ਵਕਤ ਜਿਹੜਾ ਦੁੱਧ ਮੌਕੇ ਤੇ ਹਾਜ਼ਰ
ਦੁੱਧ ਪੰਦਰਾਂ ਕਿਲੋ ਸਹੀ ਚਵਾਊਗੀ, ਜੇ ਵੱਧ ਜਿੰਨਾ ਮਰਜ਼ੀ ਚੋਲੇ, ਕਿਉਂਕਿ ਆਪਣੇ ਕੋਲ ਪਰਸੋਂ ਹੀ ਵੰਡ ਵੁੰਡ ਖਾਣਾ ਸ਼ੁਰੂ ਕੀਤਾ ਜੇ ਇਹਨਾਂ ਨੇ।
ਆ।
ਹਾਂਜੀ
ਇੱਕ ਦੋ ਦਿਨ ਦਾ ਪਸ਼ੂ ਜੀ ਜੂ ਲਾਉਣ ਦੇ ਵਿੱਚ ਹੀ ਲਾ ਜਾਂਦਾ।
ਬਿਲਕੁਲ ਜੀ, ਕਿਸੇ ਥਾਂ ਕੋਪਰਾ ਬਣਾ ਜਾਂਦਾ, ਦੁੱਧ ਉਹ ਬਹਿ ਜਾਂਦੀਆਂ, ਪਰ ਦੁੱਧ ਓਨਾ ਹੀ ਰਿਹਾ, ਦੁੱਧੋਂ ਵਧੀਆ ਘਟੀ ਨਹੀਂ ਸਗੋਂ।
ਹਾਂ
ਉੱਥੇ ਨੌ ਕਿਲੋ ਬੋਲੇ ਤੇ ਆਈ ਸੀ, ਪਰਸੋਂ ਦੀ ਆਈ ਤੇ ਦੁੱਧ ਬਾਰਾਂ ਕਿਲੋ ਕਰ ਵੀ ਗਈ।
ਠੀਕ ਹੈ ਜੀ। ਅੱਛਾ, ਇਹ
ਬਰਨਾਲਾ ਵੀ ਇਹਨੂੰ ਲੇਵਾ ਲੱਗਾ, ਇਹਨੂੰ ਹੀ
ਆ ਇਹ ਚੰਗੇ ਦੁੱਧ ਵਾਲੇ ਪਸ਼ੂ ਦੀ ਵੀ ਨਿਸ਼ਾਨੀ ਹੈ।
ਨਿਸ਼ਾਨੀ ਆ। ਸਿੰਗਲ ਹੱਡੀ ਦੀ ਅਸਮ ਸਾਹਿਬ ਕਾਗਜ਼ ਵਾਲਿਆ ਚੰਮ ਆ ਤੇ ਦੁੱਧ ਇਹਨੇ ਆਟੋਮੈਟਿਕ ਦੇਣਾ।
ਹਾਂ
ਆਪਣੇ ਇੱਧਰ ਦੀਆਂ ਹੁੰਦੀਆਂ ਤੇ ਚਲੋ ਕਹਿ ਵੀ ਸਕਦੇ ਕੋਹ ਨਾ ਕੋਹ, ਇਹ ਆਈਆਂ ਉਧਰੋਂ ਆ।
ਬਿਲਕੁਲ ਜੀ ਬਿਲਕੁਲ। ਆਹ ਦੇਖੋ ਜੀ। ਲਓ ਦੋਸਤੋ ਮਾਲਵੇ ਦੀ ਬਰੀਡ ਆ, ਜਿਵੇਂ ਆਪਣੇ ਮਾਲਵੇ ਮੁਕਤਸਰ ਫਰੀਦਕੋਟ ਕੋਟਕਪੂਰ ਵਾਲੀ ਸਾਈਡ ਵੀ ਚੰਗੇ ਪਸ਼ੂ ਆ, ਤੇ ਉਧਰੋਂ ਜਿਹੜੇ ਦੋਸਤੋ ਇਹ ਪਸ਼ੂ ਦੋਨੋਂ ਆਏ ਆ। ਤਿੰਨ ਪਸ਼ੂ ਸੀਗੇ ਫਿਲਹਾਲ, ਦੋ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ। ਥਣਾ ਥੁਣਾ ਦੀ ਵੰਡ ਚੰਗੀ ਆ, ਬੜੇ ਸੋਹਣੇ ਥਣ ਲੱਗੇ ਆ। ਸੌ ਗ੍ਰਾਮ ਦਾ ਫਰਕ ਵੀ ਵੀਰਾਂ ਦਾ ਵੀ ਨਹੀਂ ਵਿੱਚੋਂ ਨਿਕਲੂਗਾ, ਚਾਹੇ ਕੋਈ ਅਗਲੇ ਨਾਲ ਅਗਲਾ ਮਿੰਤੀ ਗਿਣਤੀ ਦਾ ਚੋ ਕੇ ਤਸੱਲੀ ਕਰ ਲੇ।
ਦੁੱਧ ਬਾਰਾਂ ਕਿਲੋ ਸੰਧੂ ਸਾਹਿਬ ਮੈਂ ਉਹਦੇ ਘਰੇ ਚਵਾ ਕੇ ਦੇ ਸਕਦਾ।
ਹਾਂ
ਹਾਂਜੀ, ਤੇ ਸਹੀ ਮਾਇਨੇ ਪੀਕ ਲੈਵਲ ਤੇ ਚਲ ਗਈ। ਜਿੱਦਣ ਝੋਟੀਆਂ ਸੂਈ ਮਹੀਨੇ ਡੇਢ ਮਹੀਨੇ ਬਾਅਦ ਬੰਦਾ ਅਕਸਰ ਮਹੀਨੇ ਬਾਅਦ ਪਤਾ ਲੱਗਦਾ ਦੁੱਧ ਕਿੰਨੇ ਦੇ ਆ।
ਹੂੰ ਹੂੰ
ਇਹ ਘੱਟੋ ਘੱਟ ਵੀ ਦੁੱਧ ਪੰਦਰਾਂ ਕਿਲੋ ਝੋਟੀ ਵਧੀਆ ਰਮਾਨਾ ਦੇ ਸਕਦੀ ਆ, ਕੋਈ ਚੰਗੀ ਸੇਵਾ ਵਾਲਾ ਲੈ ਗਿਆ, ਕਿਉਂਕਿ ਬਾਰਾਂ ਕਿਲੋ ਦੇ ਫਿਲਹਾਲ ਹੈਗਾ ਥੱਲੇ, ਆਪਾਂ ਚਵਾਈ ਲਵਾਂਗੇ ਦੋਵੇਂ ਟਾਈਮ ਦਾ।
ਆ ਅੱਛਾ, ਅੱਜ ਤਾਂ ਆਪਾਂ ਦੇ ਕਿੰਨੇ ਦੇ ਦਈਏ ਅੱਜ?
ਇਹਦਾ ਮੁੱਲ ਸੰਧੂ ਦਾ ਇੱਕ ਪੰਜ ਦਸ ਕੁਛ ਵੀ ਨਹੀਂ ਕਰਨਾ ਇਹਦਾ, ਇਹ ਦੇਣੀ ਦੇਣੀ ਵੀ ਪਚਾਨਵੇਂ ਦੀ,
ਵੀ ਦੇਣ ਲੈਣ ਵਾਲੀ ਗੱਲ ਹੀ ਕਰਨੀ ਆ
ਪਚਾਨਵੇਂ ਦੇ ਰੰਗ ਵਿੱਚ ਹੋਏ ਗਏ ਤਾਂ ਮਾਨਤਾ ਥੋੜਾ ਬਹੁਤਾ, ਕੋਈ ਜ਼ਿਆਦਾ ਨਹੀਂ, ਕਿਉਂਕਿ ਆਹ ਵੀਡੀਓ ਵੇਂਦੇ ਆਪਣੀਆਂ, ਅਗਲਿਆਂ ਆਵਾਜ਼ ਮਾਰ ਕੇ ਮਹੀਆਂ ਦਿੱਤੀਆਂ, ਮੁੜ ਕੇ ਫਿਰ ਭੜੇ ਪੈਂਦਾ ਬੰਦਾ ਉਹੀ।
ਹਨਾ। ਠੀਕ ਆ, ਹਾਂ ਠੀਕ ਆ।
ਠੀਕ ਹੈ ਕਿ ਨਹੀਂ?
ਲਓ ਵੀ ਇਹ ਵੀ ਇਹ ਵੀ ਪਚਾਨਵੇਂ ਦੀ, ਇਹ ਵੀ ਪਚਾਨਵੇਂ ਦੀ ਆ ਦੋਸਤੋ।
ਇਹ ਵੀ ਪਚਾਨਵੇਂ ਦੀ।
ਪਹਿਲਣ ਝੋਟੀ ਵੀ ਤੁਹਾਨੂੰ ਦੱਸਿਆ ਸੀ, ਉਹ ਵੀ ਪਚਾਨਵੇਂ ਦੀ।
ਬਾਕੀ ਝੋਟੀਆਂ ਇਹ ਹੈਗੀ ਸਿੰਗਲ ਹੱਡੀ ਦੀ ਆ, ਦੁੱਧ ਨੂੰ ਨਿੱਗਰ ਨਿਕਲਣਾ ਇਹਨੇ, ਪਰ ਹੈਗੀ ਵੀ ਪਤਲੇ ਚੰਮ ਦੀ ਆ।
ਆਹਾ ਸ਼ੁਰੂਆਤ ਅੱਜ ਹੀ ਦੋਸਤੋ ਤੁਸੀਂ ਵੇਖ ਸਕਦੇ ਵੀ ਅੱਜ ਹੀ ਸ਼ੁਰੂਆਤ ਬਹੁਤ ਖੂਬਸੂਰਤ ਕੀਤੀ ਆ। ਅਜੇ ਪੰਜਾਂ ਸੱਤਾਂ ਦਿਨਾਂ ਦੀ ਸੂਈ ਆ, ਸਿੰਗਲ ਹੱਡੀ ਆ ਬਿਲਕੁਲ, ਤੁਸੀਂ ਵੇਖ ਸਕਦੇ ਜੀ ਵੀ ਅੱਧੀ ਗਿੱਠ ਉੱਚੀ ਹੱਡੀ ਆ, ਸਿੰਗਲ ਹੱਡੀ ਦੀ ਮੱਝ ਆ। ਬਾਕੀ ਬਟਨਾਂ ਵਾਲਾ ਲੇਵਾ, ਵੈਸੇ ਪਸ਼ੂ ਦੁੱਧ ਵਾਲੇ ਪਾਸਿਓਂ ਖਰਾ ਨਿਕਲਦਾ। ਇਹ ਪਸ਼ੂ ਦੋ ਮੱਝਾਂ ਜਿਹੜੀਆਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਸੀਗੀਆਂ। ਇਸ ਤੋਂ ਬਾਅਦ ਕੈਟਾਗਰੀ ਦੋਸਤੋ ਜਿਹੜੀ ਪੰਜ ਇੱਧਰ ਤੁਸੀਂ ਦੇਖ ਰਹੇ ਜੇ, ਪੰਜੇ ਵਹਿੜਾਂ ਨੇ, ਕੁਝ ਕੁ ਸ਼ਾਹੀਵਾਲ ਕ੍ਰੋਸ, ਕੁਝ ਕੁ ਸ਼ਾਹੀਵਾਲ ਅੰਗ ਦੇ ਵਿੱਚ, ਕੁਝ ਕੁ ਐਚ ਐਫ ਦੇ ਵਿੱਚ ਕ੍ਰੋਸ ਅੰਗ ਤੁਹਾਨੂੰ ਦਿਖਾ ਦਾਂਗੇ। ਅਹ ਨਿਤਿਨ, ਆਹ ਪਹਿਲੇ ਨੰਬਰ ਤੇ ਜਿਹੜੀ ਸ਼ਾਹੀਵਾਲ ਵਹਿੜ ਖੜੀ ਆਪਣੇ ਕੋਲ, ਪਹਿਲੇ ਨਹੀਂ ਵੱਛੀ ਆ।
ਇਹ ਸੰਸਾ ਪਹਿਲਾ ਸੂਆ, ਪਹਿਲਣ ਮੱਛੀ, ਚਾਰੇ ਦੰਦ।
ਲਓ ਜੀ,
ਇੱਕ ਪਾਸੇ ਦਾ ਦੁੱਧ ਰੱਖ ਲਓ ਤੇ ਇੱਕ ਪਾਸੇ ਮੱਝ ਦਾ ਦੁੱਧ ਰੱਖ ਲਓ, ਕੋਈ ਬੰਦਾ ਕਹਿ ਨਹੀਂ ਸਕਦਾ ਵੀ ਗਾਂ ਦਾ ਦੁੱਧ ਹੋਊਗਾ।
ਹਾਂ ਆਹ ਵੀ ਚਿੱਟਾ ਬਿਲਕੁਲ ਹੈ ਵਾਈਟ ਰੰਗ ਦੇ ਵਿੱਚ।
ਐ ਨਿਰਾ ਚਿੱਟਾ ਕਰੀਮ ਵਰਗਾ ਚਿੱਟਾ ਦੁੱਧ ਆ।
ਹੂੰ ਇਹ ਜੋ ਸੂਈ ਨੂੰ ਅੱਜ ਦਿਨ ਕਿੰਨੇ ਹੋ ਗਏ?
ਇਹਨੂੰ ਸੂਈ ਨੂੰ ਘੱਟੋ ਘੱਟ ਵੀਹ ਤੋਂ ਪੱਚੀ ਦਿਨ ਹੋ ਗਏ ਆ।
ਅੱਛਾ ਜੀ, ਮਗਰ ਬੱਚਾ ਜੀ ਹੈਗਾ ਬੱਚਾ।
ਹਾਂਜੀ, ਮਗਰ ਬੱਚਾ ਹੈਗਾ ਇਹਦੇ, ਬੱਚੇ ਸਾਰਿਆਂ ਦੇ ਆ।
ਲਓ ਜੀ, ਬੱਚੇ ਦੋਸਤੋ ਸਾਰਿਆਂ ਦੇ ਨਾਲ ਹੀ ਆ। ਇਹ ਵੀਹਾਂ ਪੱਚੀਆਂ ਦਿਨਾਂ ਦੀ ਸੂਈ ਆ। ਦੁੱਧ ਕਿੰਨਾ ਦੱਸਿਆ ਜੀ?
ਇਹ ਥੱਲੇ ਗਿਆਰਾਂ ਬਾਰਾਂ ਕਿਲੋ ਜਿਹੜਾ ਸਹੀ ਤਿਆਰ ਆ।
ਹੂੰ ਲਓ ਵੀ ਗਿਆਰਾਂ ਬਾਰਾਂ ਕਿਲੋ ਦੋਸਤੋ ਵੱਛੀ ਦੇ ਥੱਲੇ ਦੁੱਧ ਆ।
ਹਾਂਜੀ,
ਤੇ ਕੱਦ ਵੇਖੋ ਤੁਸੀਂ, ਕੱਦ ਬਹੁਤ ਸੋਹਣਾ, ਹਜੇ ਲਵੀ ਆ, ਠੀਕ ਆ ਜੀ, ਮੂੰਹੋਂ ਚਾਰ ਦੰਦ ਚੌਕੀ ਆ ਤੇ ਗਿਆਰਾਂ ਬਾਰਾਂ ਕਿਲੋ ਤੇ ਚੱਲ ਰਹੀ ਆ। ਤੇ ਇੱਕ ਪਾਸੇ ਨਿਤਿਨ ਕਹਿੰਦਾ ਵੀ ਮੱਝ ਦਾ ਦੁੱਧ ਰੱਖ ਲਓ, ਕਿਉਂਕਿ ਦੁੱਧ ਵਾਈਟ ਆ, ਜ਼ਿਆਦਾ ਫੈਟ ਵਾਲਾ। ਬਾਕੀ ਆ ਮੁੱਠੀ ਥਣ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ। ਤੇ ਖੋਲ ਕੇ ਆਪਾਂ ਇੱਕ ਵਾਰੀ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ। ਕੱਦ ਕੁੱਦ ਵਾਲੇ ਪਾਸੇ ਮੇਰਾ ਵੀਰ ਬੇਚੈਨ ਤੋਂ ਕੋਈ ਸੌਦਾ ਕਰ ਲਿਓ, ਫੁੱਲ ਵੱਡੇ ਕੱਦ ਬੁੱਤ ਵਿੱਚ ਆ। ਸੋ ਵੀਹਾਂ ਪੱਚੀਆਂ ਦਿਨਾਂ ਦੀ ਸੂਈ ਆ, ਮਗਰ ਬੱਚਾ ਮੇਲ ਕਾਫ।
ਇੱਕ ਪਾਸੇ ਇਹਦਾ ਸੰਧੂ ਸਾਹਿਬ ਦੁੱਧ, ਇੱਕ ਪਾਸੇ ਮੱਝ ਦਾ, ਕੋਈ ਬੰਦਾ ਆਖ ਨਹੀਂ ਸਕਦਾ ਵੀ ਇਹਦਾ ਦੁੱਧ ਗਾਂ ਦਾ ਹੋਊਗਾ।
ਅੱਛਾ, ਠੀਕ ਆ। ਅੱਛਾ ਨਿਤਿਨ ਵੀਰੇ, ਕਈਆਂ ਵੀਰਾਂ ਦੇ ਮਨ ਦੇ ਵਿੱਚ ਸ਼ੰਕਾ ਹੁੰਦਾ ਵੀ ਜੇਕਰ ਸ਼ਾਹੀਵਾਲ ਵਹਿੜ ਆ, ਚਾਹੇ ਪਿਓਰਿਟੀ ਦੇ ਵਿੱਚ ਆ ਥੋੜੀ ਜਿਹੀ, ਤੇ ਕਿਸੇ ਤਰ੍ਹਾਂ ਗਰਮ ਗੁਰਮ ਨਾ ਹੋਵੇ।
ਹਾਂਜੀ, ਵੀ ਗਰਮ ਨਾ ਨਿਕਲੇ ਕੋਈ।
ਹਾਂ,
ਨਹੀਂ ਠੀਕ ਹੈ ਜੀ, ਚੋਣ ਚੋਣ ਬਹੁਤ ਵਧੀਆ, ਵੀ ਲੱਤ ਨਹੀਂ ਮਾਰਦੀ, ਲੱਤ ਛੱਡ ਨਹੀਂ ਮਾਰਦੀ, ਬੱਚਾ ਛੱਡ ਕੇ ਵੰਗਾ ਪਾ ਲਈਦਾ, ਵੰਗਾ ਪਾ ਕੇ ਆ ਭਾਵੇਂ ਜਿਹੜੇ ਮਰਜ਼ੀ ਸਾਰੇ ਨਾ ਖਲੋਤੇ ਨਾ, ਅਸੀਂ ਬਿਨਾਂ ਵੰਗੇ ਤੋਂ ਕੋਈ ਡੰਗਰ ਚੋਂਦੇ ਹੀ ਨਹੀਂ, ਭਾਵੇਂ ਸਾਡੀਆਂ ਘਰ ਦੀਆਂ ਵਹਿੜਾਂ ਖਲੋਤੀਆਂ, ਅਸੀਂ ਵੰਗੇ ਤੋਂ ਬਿਨਾਂ ਨਹੀਂ ਚੋਂਦੇ ਕੋਈ ਵੀ।
ਠੀਕ ਆ ਜੀ। ਹਾਂਜੀ, ਹੂੰ, ਬਿਲਕੁਲ। ਇਹ ਤਾਂ ਬੱਚਾ ਸਾਹਮਣੇ ਉਹੀ ਆ।
ਇਹਦਾ ਉਹ ਪਿੱਛੇ ਉਹ ਬੈਠਾ ਹੈ ਬੱਚਾ,
ਲਓ ਜੀ, ਆਹ ਬੱਚਾ ਜੇ ਦਾ, ਠੀਕ ਹੈ। ਆ ਲਓ, ਇਹ ਬੱਚਾ ਭਰਾਵੋ ਬਿਲਕੁਲ ਰੈੱਡ ਕਲਰ ਦੇ ਵਿੱਚ ਆਪਾਂ ਕਹਿ ਲਈਏ ਵੀ ਬੱਚਾ ਵੇਖੋ ਤੁਸੀਂ, ਠੀਕ ਆ।
ਦੁੱਧ ਬਥੇਰਾ ਪੀਂਦਾ ਹੈ ਵੀ।
ਬਹੁਤ ਸੋਹਣਾ ਬੱਚਾ, ਮਗਰ ਬੱਚਾ ਮੇਲ ਕਾਫ ਆ। ਅੱਛਾ ਨਿਤਿਨ, ਇਹ ਆਪਾਂ ਦੇਵਾਂਗੇ ਕਿੰਨੇ ਦੀ ਬੱਚੀ?
ਸੰਧੂ ਸਾਹਿਬ ਮੁੱਲ ਇਹਦਾ ਕਰਦੇ ਆ ਤਰਤਾਲੀ ਹਜ਼ਾਰ ਰੁਪਈਆ, ਇਕਤਾਲੀ ਹਜ਼ਾਰ ਦੇ ਦਾਂਗੇ ਤੇ ਆਏ ਗਏ ਦਾ ਥੋੜਾ ਬਹੁਤਾ ਮਾਨਤਾਨ ਜੋ ਵੀ ਹੋਊ, ਸਾਰੀਆਂ ਕਸਰਾਂ ਕੱਢ ਕੇ ਚਾਲੀ ਹਜ਼ਾਰ ਦੀ ਵੈੜ ਦੇ ਦਾਂਗੇ ਆਪਾਂ, ਚਾਲੀ ਹਜ਼ਾਰ ਦੀ।
ਹਾਂ ਹਾਂ, ਚਾਲੀ ਹਜ਼ਾਰ ਦੀ।
ਆਹ ਦੰਦ ਵਿਖਾ ਹੀ ਦਿੰਦੇ ਆ ਵੀ।
ਲਓ ਵੀ ਚਾਲੀ ਹਜ਼ਾਰ ਦੀ ਦੋਸਤੋ ਇਹ ਲੈ ਦੇ ਆ, ਯੈਸ ਨੋ ਚਾਲੀ ਹਜ਼ਾਰ ਦੀ ਆ।
ਖਲੋ ਜਾ
ਆ ਹੋ ਸਕੇ ਤੁਹਾਨੂੰ ਦੰਦ ਚੈੱਕ ਕਰਾ ਦਿੰਦੇ ਆਪਾਂ।
ਓਏ ਖਲੋ ਜਾ।
ਆ ਲਓ ਜੀ,
ਲਓ ਜੀ, ਪਿਓਰ ਚਾਰ ਦੰਦ ਆ,
ਲਓ ਜੀ, ਚੌਗੀ ਆ, ਠੀਕ ਹੈ ਜੀ। ਆਹ ਦੇਖੋ, ਠੀਕ ਹੈ ਜੀ, ਚਾਰ ਦੰਦ ਆ ਦੋਸਤੋ, ਮੂੰਹੋਂ ਦੰਦੇ, ਠੀਕ ਹੈ ਜੀ। ਤੇ ਬਹੁਤ ਸੋਹਣੇ ਕੱਦ ਕਾਠ ਦੇ ਵਿੱਚ ਆ, ਚਾਲੀ ਹਜ਼ਾਰ ਦੀ ਤੁਹਾਨੂੰ ਇਹ ਮਿਲ ਜੂਗੀ, ਕਸਰਾ ਕੁਸਰਾ ਕੱਢ ਕੇ ਮਾਨਤਨ ਕਰਕੇ।
ਸਾਰੀਆਂ ਕਸਰਾਂ ਕੱਢ ਕੇ ਜੀ, ਜੋ ਸਿਰਫ ਇਹ ਜਿਹੜੇ ਮੁੱਲ ਕਰਨੇ ਸਾਨੂੰ ਛੋੜ ਵਾਲੇ ਹੀ ਆ ਅੱਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਠੀਕ ਆ। ਸੋ ਇਹ ਵੈੜ ਦੋਸਤੋ ਸ਼ਾਹੀਵਾਲ ਅੰਗ ਦੇ ਵਿੱਚ, ਥਣ ਦੇ ਦੀ ਸਾਫ ਸੁਥਰੀ ਆ ਤੇ ਗਿਆਰਾਂ ਬਾਰਾਂ ਕਿਲੋ ਦੁੱਧ ਖੁੱਲਾ ਡੁੱਲਾ ਜਿੱਦਾਂ ਮਰਜ਼ੀ ਚੋਲੇ। ਅੱਛਾ ਇੱਧਰ ਨਿਤਿਨ ਜਿਹੜੀ ਆ ਆ ਗਈ,
ਇਹ ਵੀ ਸ਼ਾਹੀਵਾਲ ਆ ਗਈ।
ਲਓ ਜੀ,
ਇਹਨਾਂ ਦੋਵਾਂ ਦੀਆਂ ਅੱਖਾਂ ਵੇਖ ਲਓ, ਇੱਕੋ ਹੀ ਆ ਇਹ, ਉਹਦੀਆਂ ਅੱਖਾਂ ਜਾਂ ਸੁਰਮਾ ਪਾਇਆ ਹੁੰਦਾ, ਇਹਦੀਆਂ ਵੀ ਸੇਮ ਇਹੋ ਜਿਹੀਆਂ।
ਹਾਂ ਹਾਂ, ਲਓ ਜੀ,
ਵੱਛੀ ਮਗਰ ਆ, ਪਰਸੋਂ ਸੂਈ ਆ।
ਇਹ ਪਰਸੋਂ ਦੀ ਆ, ਮਗਰ ਵੀ ਬੱਚੀ ਆ ਗਈ ਆ।
ਬਿਲਕੁਲ ਜੀ। ਹਾਂਜੀ,
ਲਓ ਦੋਸਤੋ, ਸੀਮਨ ਜਿਹੜਾ ਦੋਸਤੋ ਜਿਹੋ ਜਿਹਾ ਭਰਾ ਦੇਈਦਾ ਉਹੋ ਜਿਹਾ ਬੱਚਾ ਆ ਜਾਂਦਾ। ਵੇਖੋ ਕਿਤੇ ਨਾ ਕਿਤੇ ਐਚ ਐਫ ਦੇ ਵਿੱਚ ਕ੍ਰੋਸ ਹੋ ਗਿਆ।
ਜਰਸੀ ਦਾ ਤੇ ਮਤਲਬ ਸ਼ਾਹੀਵਾਲ ਦਾ ਕ੍ਰਾਸ ਆ ਦਾ ਗਾਂ ਦਾ।
ਹਾਂ, ਜਰਸੀ ਤੇ ਸ਼ਾਹੀਵਾਲ ਦਾ ਕ੍ਰੋਸ।
ਇਹ ਦੂਜਾ ਸੂਆ ਸੂਈ ਏ ਤੇ ਹਿਸਾਬ ਨਾਲ ਕੰਨੀਆਂ ਬਰਾਬਰ ਕਰ ਹੀ ਗਈ ਆ।
ਇਹ ਦੂਜਾ ਸੂਈ ਏ, ਹੁਣ ਬੌਲੇ ਤੇ ਹੈ ਨਾ।
ਹਾਂਜੀ, ਬੋਲਾ ਚੌਦਾਂ ਪੰਦਰਾਂ ਕਿਲੋ ਜਿਹੜਾ ਸਹੀ, ਬਿਲਕੁਲ ਪੂਰੀ ਸਾਫ ਹੈ, ਛੱਡੀ ਇੱਕ ਧਾਰ ਬਣਾਊਗੀ।
ਸਾਫ ਸੂਫ ਹੋ ਗਈ ਕੱਲ ਪਰਸੋਂ ਕੱਲ ਦੀ। ਠੀਕ ਆ।
ਹਾਂਜੀ ਹਾਂਜੀ, ਬੋਲਾ ਚੌਦਾਂ ਤੋਂ ਪੰਦਰਾਂ ਕਿਲੋ ਬਿਲਕੁਲ।
ਬੌਲਾ ਕਿੰਨਾ ਕੁ ਕਾਊਂਟ ਹੋਇਆ? ਬੌਲਾ ਕਿੰਨਾ ਕੁ ਕਾਊਂਟ?
ਦੁੱਧ ਇਹਦਾ ਵੀ ਸੰਧੂ ਸਾਹਿਬ ਚਿੱਟਾ ਹੀ ਹੈ।
ਚੌਦਾਂ ਪੰਦਰਾਂ। ਲਓ ਦੋਸਤੋ, ਹਵਾਨੇ ਦੀ ਬਣਤਰ ਵੇਖੋ, ਜਿੰਨੀ ਗਾੜ ਉਨੀ ਪਿੱਛੇ ਨੂੰ ਧਾਕਾ ਪੂਰੀ, ਉਹਨਾਂ ਹੀ ਅੱਗੇ ਉਹਨਾਂ ਹੀ ਪਿੱਛੇ ਲੇਵਾ, ਠੀਕ ਆ।
ਤੇ ਚੋਣ ਚੋਣ ਐ ਪੂਰੀ ਠੰਡੀ ਆ।
ਤੇ ਪਰਸੋਂ ਦੀ ਦੋਸਤੋ ਸੂਈ ਆ, ਚੌਦਾਂ ਪੰਦਰਾਂ ਚੌਦਾਂ ਪੰਦਰਾਂ ਕਿਲੋ ਬੋਲਾ ਕੋਈ ਵੀਰ ਮੰਨ ਲਏ, ਅੱਜ ਤੀਜਾ ਕਦੇ ਨਹੀਂ ਹੋਇਆ ਸੂਈ ਨੂੰ।
ਔਰ ਨਾੜੂ ਨਾਲ ਆ ਵੱਛੀ ਦਾ, ਇੱਕ ਇਹਦੇ ਹਿਸਾਬ ਨਾਲ ਇਕੱਠੀਆਂ ਸੂਈਆਂ ਦੋ ਆ। ਇਹ ਪਰਸੋਂ ਪਰਸੋਂ ਤੜਕੇ ਸੂਈ ਚਾਰ ਤਿੰਨ ਕੁ ਵਜੇ ਆੜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਬੈਠ ਦੋਸਤੋ, ਇਹ ਵੀ ਚੰਗੀ ਆ, ਬਦਾਮੀ ਰੰਗ ਦੇ ਵਿੱਚ ਆ, ਰੰਗ ਬਿਲਕੁਲ ਗਾੜਾ ਬਦਾਮੀ, ਠੀਕ ਆ ਜੀ। ਲਾਲ ਰੰਗ ਦੇ ਵਿੱਚ ਵੀ ਆਪਾਂ ਕਹਿ ਦਿੰਨੇ ਆ। ਬਾਕੀ ਹਵਾਨੇ ਬੁਨੇ ਬੜੇ ਸਾਫ ਸੁਥਰੇ ਆ ਤੇ ਚਵਾਈਆਂ ਚਬੂਈਆਂ ਵੀ ਜਿਹੜਾ ਦੋਸਤੋ ਪੂਰੀਆਂ ਵਧੀਆ ਲੱਗੀਆਂ ਨੇ, ਕਿਉਂਕਿ ਪਸ਼ੂ ਸਾਰੇ ਕੋਈ ਇਹ ਤਾਂ ਹੈ ਨਹੀਂ ਵੀ ਇੱਕ ਇੱਕ ਦੋ ਦੋ ਦਿਨਾਂ ਦੇ ਸੂਏ ਆ, ਘੱਟੋ ਘੱਟ ਕਈ ਬੌਲੇ ਤੋਂ ਸਾਫ਼ ਹੋ ਚੁੱਕੇ ਆ ਪਸ਼ੂ, ਕੋਈ ਦੁੱਧ ਤੇ ਚੱਲਣ ਡਿਆ।
ਚਵਾਈ ਦੀਆਂ ਬਹੁਤ ਜ਼ਿਆਦੀਆਂ ਸਾਫ਼ ਆ।
ਇਸ ਕਰਕੇ ਚਵਾਈਆਂ ਜਿਹੜੀਆਂ ਮੁਕੰਮਲ ਤੌਰ ਤੇ ਹੱਥੀਂ ਚਵਾਈਆਂ ਕੀਤੀਆਂ ਨੇ ਵੀਰ ਹੋਣਾ ਨੇ, ਉਹਦੇ ਬਿਹਾਫ ਤੇ ਗੱਲਬਾਤ ਕੀਤੀ ਜਾਂਦੀ ਹੈ ਵੀ ਬਿਲਕੁਲ ਚਵਾਈ ਵਾਲੇ ਪਾਸੇ ਫਿੱਟ ਫਾਟ ਆ ਪਸ਼ੂ। ਕੋਈ ਮੇਰਾ ਭਰਾ ਇੱਥੇ ਆਪਣੀ ਤਸੱਲੀ ਕਰੇ, ਇਹਨਾਂ ਕੋ ਆਪਣੀ ਕਰਕੇ ਲੈ ਕੇ ਆਂਦੀ ਆ, ਠੀਕ ਹੈ ਜੀ। ਦੂਜਾ ਸੂਆ ਸੂਈ ਆ। ਸੋ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਹੁਣ ਬੌਲਾ ਮੇਰਾ ਭਰਾ ਕੋਈ ਮੰਨ ਕੇ ਤੁਸੀਂ ਸੌਦਾ ਕਰ ਲਿਓ, ਕਿਉਂਕਿ ਤੀਜਾ ਦਿਨ ਹੈ ਅੱਜ। ਮਗਰ ਵੱਛੀ ਫੀਮੇਲ ਕਾਫ ਨੂੰ ਜਨਮ ਦਿੱਤਾ ਇਹਨੇ।
ਤੇ ਚੋਣ ਚੋਣ ਬਹੁਤ ਜ਼ਿਆਦਾ ਸਾਫ਼ ਹੈ ਵੀ।
ਹਾਈਟ ਮੀਡੀਅਮ ਦੇ ਵਿੱਚ ਆ। ਹੂੰ
ਚਵਾਈ ਦਾ ਡੰਗਰ ਕੋਈ ਮਾੜਾ ਨਾ ਹੋਊਗਾ।
ਹੂੰ
ਬਾਕੀ ਥਣ ਥੁਣ ਬੜਾ ਸੋਹਣਾ ਲੱਗਾ, ਮੁੱਠੀਆ ਥਣ ਆ।
ਹੂੰ
ਜਿੰਨਾ ਥਣ ਹੋਣੇ ਇੰਨਾ ਇੰਨਾ ਹੋਰ ਘਟ ਜਾਂਦੀ ਮੁੜ ਕੇ।
ਹੂੰ ਹੂੰ। ਆਹ ਦੇਖੋ ਜੀ, ਠੀਕ ਆ। ਨਿਤਨ, ਲੈਣ ਦੇਣ ਤੇ ਗੱਲ ਆ ਕੇ ਨਿਬੜਦੀ ਹੈ ਵੀ ਕਿੰਨੇ ਕੁ ਦੀ ਦਵਾਂਗੇ ਆਪਾਂ ਇਹ?
ਇਹਦਾ ਸੰਧੂ ਸਾਹਿਬ ਮੁੱਲ ਕਰਦੇ ਬਵੰਜਾ ਹਜ਼ਾਰ ਰੁਪਈਆ, ਤੇ ਦੇ ਹੀ ਦੇਣੀ ਆਪਾਂ ਪੰਜਾਹ ਹਜ਼ਾਰ ਦੇ ਵਿੱਚੋਂ ਇੱਕ ਹਜ਼ਾਰ ਛੱਡ ਦੇਣਾ ਪੂਰਾ ਬਸ।
ਹਾਂ ਹਾਂ ਨਿਤਨ, ਗੱਲ ਐ ਆ ਵੀ ਆਪਾਂ ਵਾਹਵਾ ਟਾਈਮ ਬਾਅਦ ਹੀ ਵੀਡੀਓ ਪਾਉਣ ਲੱਗੇ ਆ, ਭਾਵੇਂ ਹੁੰਦਾ ਤੇ ਭਾਵੇਂ ਆਹ ਟਾਈਮ ਤੇ ਕਿਹਦਾ ਦਸ ਪੰਦਰਾਂ ਪਾ ਦਿੰਦੇ, ਪਰ ਥੋੜਾ ਜਿਹਾ ਚਲੋ ਅੱਗੇ ਪਿੱਛੇ।
ਹਾਂਜੀ, ਇਹ ਤੁਹਾਡੀ ਤੁਹਾਡੀ ਥੋੜੀ ਕਸਰ ਆ ਵੀ ਤੁਸੀਂ ਨਹੀਂ ਆਏ, ਮੈਂ ਤਾਂ ਫੋਨ ਵਾਹ ਲਾਉਣਾ ਰਿਹਾ।
ਹਾਂ ਹਾਂ, ਮੈਂ ਉਹ ਗੱਲ ਕਰਦਾ, ਭਾਵੇਂ ਪਾਉਣ ਨੂੰ ਭਾਵੇਂ ਦਸ ਪੰਦਰਾਂ ਪਾ ਦਿੰਦੇ ਇੰਨੇ ਟਾਈਮ ਦੇ ਵਿੱਚ, ਤੇ ਚਲੋ ਰੱਬ ਸਬੱਬ ਬਣਦਾ।
ਹਾਂਜੀ, ਆਪਾਂ ਹਫ਼ਤੇ ਦੀਆਂ ਦੋ ਵੀਡੀਓ ਪਾ ਸਕਦੇ ਵਧੀਆ ਸੰਧੂ ਸਾਹਿਬ, ਜਿੰਨਾ ਮਾਲ ਆ।
ਤੇ ਹਾਂ ਹਾਂ, ਤੇ ਇਹ ਆਪਾਂ ਦੇ ਅੱਜ ਕਿੰਨੇ ਦੀ? ਬਿਲਕੁਲ ਮੁੱਲ ਆਪਾਂ ਉਹਨੇ ਕੁ ਕਰਨੇ ਆ ਵੀ ਕੋਈ ਭੈਣ ਭਰਾ ਇਹ ਨਾ ਆਖੇ ਤੋੜ ਮਰੋੜ ਜੀ ਨਾ ਵਾਲੀ ਕਰੇ।
ਸੰਧੂ ਸਾਹਿਬ ਦੋ ਹਜ਼ਾਰ ਰੁਪਏ ਹੋਰ ਛੱਡ ਦਾਂਗੇ, ਸੰਤਾਲੀ ਹਜ਼ਾਰ ਦੀ।
ਕਿੰਨੇ ਕੁ ਦੀ ਹੋ ਗਈ? ਸੰਤਾਲੀ ਦੀ। ਠੀਕ ਹੈ ਜੀ।
ਬਾਅਦ ਵਿੱਚੋਂ ਛੋੜ ਹੀ ਕਰਨੀ ਹੁਣ।
ਲਓ ਵੀ ਸੰਤਾਲੀ ਹਜ਼ਾਰ ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ ਅੱਜ, ਠੀਕ ਆ।
ਬਾਕੀ ਦੁੱਧ ਸਹੀ ਸਤਾਰਾਂ ਅਠਾਰਾਂ ਕਿਲੋ ਵਧੀਆ ਭਰਨਾ, ਦੁੱਧ ਇਹਦਾ ਵੀ ਬਿਲਕੁਲ ਚਿੱਟਾ ਜੇ ਇਹਦਾ ਵੀ।
ਆਹ ਲਓ ਵੀ ਦੋਸਤੋ, ਠੀਕ ਆ। ਬਾਕੀ ਵੰਡਾਂ ਵੁੰਡਾਂ ਬੜੀਆਂ ਚੰਗੀਆਂ ਨੇ, ਪੰਜ ਪੰਜ ਛੇ ਛੇ ਇੰਚ ਤੇ ਥਣ ਲੱਗਾ ਕਰਮ ਵਾਲੀ ਨੂੰ।
ਆਹ ਭਾਲ ਕਰ ਗਈ ਉਨੀ ਕੀ ਅਜੇ,
ਸੱਜੇ ਖੱਬੇ ਬਹਿਣੀ ਵਾਲੀ ਸਾਈਡ ਤੋਂ ਵੇਖੋਗੇ ਤੁਸੀਂ, ਪੰਜ ਪੰਜ ਛੇ ਛੇ ਇੰਚ ਤੇ ਥਣ ਲੱਗਾ। ਦੂਰੀ ਬਹੁਤ ਜ਼ਿਆਦੀ ਆ, ਕੋਈ ਮੁੱਠ ਦਾ ਮੁੱਠ ਟਕਰਾਉਣ ਵਾਲੀ ਗੱਲ ਨਹੀਂ, ਚਾਹੇ ਕੋਈ ਵੀ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਚੋਕੇ ਆਪਦੀ ਤਸੱਲੀ ਕਰ ਲੇ। ਆਹ ਦੇਖੋ,
ਕੋਈ ਚੋਣ ਵੀ ਠੰਡੀ ਆ, ਲੱਤ ਛੜਾ ਕੋਈ ਪਸ਼ੂ ਨਹੀਂ।
ਠੀਕ ਆ ਜੀ। ਹਾਂ ਲਓ ਜੀ, ਠੀਕ ਆ ਜੀ। ਬਾਕੀ ਸਟਰਕਚਰ ਬਹੁਤ ਸੋਹਣਾ ਹਵਾਨੇ ਦੇਵੇ ਦਾ, ਠੀਕ ਹੈ ਜੀ। ਆਹ ਦੇਖੋ, ਠੀਕ ਹੈ ਜੀ। ਬਿਲ ਬਿਲਕੁਲ ਜਿਵੇਂ ਗਰਮੀ ਦਾ ਸੀਜ਼ਨ ਆ ਤਾਂ ਆਪਾਂ ਕਹਿ ਦਿੰਦੇ ਹਾਂ ਵੀ ਦੋਸਤੋ ਬਰਫੀ ਆ ਕਰਮ ਵਾਲੀ।
ਇਹ ਸੰਧੂ ਸਾਹਿਬ ਦੋ ਲੱਖ ਵਾਲੀ ਮੱਝ ਤੇ ਕੱਲੀ ਗਾਂ ਆ, ਤਿੰਨੇ ਹਿਸਾਬ ਨਾਲ ਗਾਵਾਂ ਇਹ।
ਹਾਂ ਆਹ
ਇਹਨਾਂ ਦੁੱਧ ਦਾ ਜ਼ਮੀਨ ਆਸਮਾਨ ਦਾ ਫਰਕ ਹੈ, ਮੱਝਾਂ ਦੁੱਧ ਨੂੰ ਟੱਕਰ ਦਿੰਦੀਆਂ ਇਹ।
ਲਓ ਵੀ ਭਰਾਵੋ, ਠੀਕ ਆ। ਇਹ ਹੋ ਗਈ ਦੋਸਤੋ ਵੈੜ ਜਿਹੜੀ ਆਪਾਂ ਚੌਥੇ ਨੰਬਰ ਤੇ ਆ, ਵੈਸੇ ਸਾਰੇ ਪਸ਼ੂਆਂ ਦੇ ਵਿੱਚੋਂ ਦੂਜੇ ਨੰਬਰ ਤੇ ਸੰਤਾਲੀ ਹਜ਼ਾਰ ਦੀ, ਹਾਂ ਨਾ ਸੰਤਾਲੀ ਹਜ਼ਾਰ ਦੀ ਜਿਹੜੀ ਦੋਸਤੋ ਲਾਸਟ ਤੁਹਾਨੂੰ ਮਿਲ ਜੂਗੀ।
ਇਹ ਸੰਤਾਲੀ ਹਜ਼ਾਰ ਰੁਪਏ ਦੇ ਦਾਂਗੇ, ਸੰਤਾਲੀ ਦੀ ਖੀਰੋ ਖੀਰ।
ਸੋ ਸੰਪਰਕ ਕਰ ਲਿਓ ਵੀਰ ਨਿਤਿਨ ਦੇ ਨਾਲ। ਅੱਛਾ ਨਿਤਿਨ, ਇਹ ਵੀ ਆ ਗਈ ਕ੍ਰੋਸ, ਇਹ ਸਾਹੀਵਾਲ ਚ ਆ ਗਈ,
ਇਹ ਸ਼ਾਹੀਵਾਲ ਸ਼ਾਹੀਵਾਲ ਕ੍ਰਾਸ ਹੈ।
ਇਹ ਖੀਰੀ ਹੈ।
ਜਿਸ ਬੰਦੇ ਨੇ
ਬਿੱਲੇ ਭਾਜੀ ਵੇਖਿਓ ਜੇ ਕਿਤੇ, ਦੱਸਾਂ ਕੀ ਗੱਲ ਹੈ, ਤੁਸੀਂ ਬੰਦੇ ਪੁਰਾਣੇ ਜੇ ਤਾਂ ਕੋਈ ਇਹ ਨਾ ਕੋਈ ਆਖੇ ਵੀ ਯਾਰ ਕਿਤੇ ਐਵੇਂ।
ਆਹ ਦੇਖੋ ਜੀ,
ਦੁੱਧ ਦੀਆਂ ਦੰਦੀਆਂ ਆਹ ਲਓ।
ਆਹ ਲਓ ਜੀ ਭਰਾਵੋ ਦੋਸਤੋ, ਕੱਲੀ ਇੱਕ ਹੁੰਦੀ ਵੀ ਕੱਲੀ ਕਹਿ ਕੇ ਗੱਲ ਹਨਾ, ਉਹ ਗੱਲ ਨਹੀਂ। ਆਹ ਦੇਖੋ
ਇੱਕੀ ਬਾਈ ਮਹੀਨੇ ਦੀ ਉਮਰ ਮੰਨ ਕੇ ਚੱਲੋ ਵੀ ਇੰਨੀ ਕੁ ਹੈਗੀ ਹੈ ਜੀ।
ਲੈ ਵੀ ਇਹ ਖੀਰੀ ਬਸ।
ਬਾਈਆਂ ਮਹੀਨਿਆਂ ਦੀ ਹੈ ਵੱਛੀ ਸਾਰੀ।
ਪਹਿਲਾਂ ਵੀ ਇੱਕ ਵੱਛੀ ਬੜੀ ਪਿਆਰੀ ਆਈ ਸੀ ਜਿਹੜੀ ਆਪਣੇ ਕੋਲ ਖੀਰੀ ਸੂਈ ਸੀ।
ਆ ਸਾਰੀਆਂ ਵਹਿੜਾਂ ਸਾਰੀਆਂ ਦੰਦਾਂ 'ਚ ਹੀ ਆ।
ਆ
ਇਹ ਹਿਸਾਬ ਨਾਲ ਸਮਝੋ ਡੰਗਰ ਉਹ ਲੈਣ ਦਾ ਫਾਇਦਾ ਜਿਹੜੇ ਸੱਜਣ ਨੇ ਇੱਕ ਅੱਧਾ ਰੱਖਣਾ ਹੋਵੇ ਨਾ, ਉਹ ਅਗਲਾ ਦੋ ਚਾਰ ਸੂਏ ਪੀ ਵੀ ਲਵੇ।
ਬਿਲਕੁਲ ਬਿਲਕੁਲ। ਲਓ ਵੀ ਦੋਸਤੋ ਵੇਖੋ ਕਿੱਡੀ ਕੁ ਸੰਭਾਲ ਹੋਈ ਹੋਊਗੀ ਕਰਮਾਂ ਵਾਲੀ ਦੀ। ਤੇ ਦੋ ਸਾਲ ਦੇ ਬਿਲਕੁਲ ਅੰਦਰ ਬਾਹਰ ਹੀ, ਕੋਈ ਦੋ ਸਾਲ ਤੇ ਸਵਾ ਦੋ ਸਾਲ ਢਾਈ ਸਾਲ ਦੇ ਵਿੱਚ ਵਿੱਚ ਹੀ ਸੂਪੀ ਆ। ਦੋ ਸਾਲ ਬਾਈਆਂ ਮਹੀਨਿਆਂ ਦੀ ਆ, ਦੋ ਸਾਲ ਦੇ ਅੰਦਰ ਹੀ ਆ ਫਿਰ ਤੇ ਤੇ
ਨਹੀਂ ਨਹੀਂ, ਇਹ ਬਾਈਆਂ ਮਹੀਨਿਆਂ ਦੀ ਆ।
ਜਿੰਨੇ ਇੱਕ ਅੱਧਾ ਨਗ ਰੱਖਣਾ ਉਹਦੇ ਵਾਸਤੇ ਬੜਾ ਵਧੀਆ।
ਖੀਰੀ ਆ। ਹਾਂ
ਤੇ ਦੁੱਧ ਨੂੰ ਬੜੀ ਨਿੱਗਰਿਆ ਥਣ, ਦੂਰਾ ਥਣ ਆ।
ਦਸ ਗਿਆਰਾਂ ਕਿਲੋ ਇਹ ਥੱਲੇ ਬੋਲਾ, ਇਹ ਵੀ ਪਰਸੋਂ ਸੂਈ ਆ, ਵੱਛਾ ਮਗਰ ਆ, ਇਹ ਇਕੱਠੀਆਂ ਸੂਈਆਂ ਹਿਸਾਬ ਨਾਲ।
ਆਹ ਲਓ ਜੀ, ਲਓ ਜੀ ਪਰਸੋਂ ਆਹ ਮਗਰ ਬੱਚਾ ਆ ਗਿਆ, ਪਰਸੋਂ ਦੀ ਸੂਈ ਆ।
ਆਹ ਵੱਛਾ ਇਸੇ ਦਾ ਹੀ ਆ ਮਗਰ। ਹਾਂਜੀ, ਬੋਲਾ ਹੈਗਾ ਦਸ ਗਿਆਰਾਂ ਕਿਲੋ।
ਬੋਲਾ ਕਿੰਨਾ ਦੱਸਿਆ? ਲਓ ਜੀ ਦਸ ਗਿਆਰਾਂ ਕਿਲੋ ਬੋਲਾ ਭਰਾਵੋ। ਬਾਕੀ ਮੂੰਹੋਂ ਦੰਦੀ ਚੈੱਕ ਕਰਾਤੀ ਮੇਰਾ ਵੀਰ, ਵੀਡੀਓ ਸਕਿਪ ਨਾ ਕਰਿਆ ਕਰੋ, ਰੂਟੀਨ 'ਚ ਵੇਖਿਆ ਕਰੋ, ਠੀਕ ਹੈ ਜੀ, ਫਿਰ ਗੱਲਬਾਤ ਪਤਾ ਲੱਗੂਗੀ ਤੁਹਾਨੂੰ। ਆਹ ਵੇਖੋ ਜੀ,
ਤੇ ਚੋਣ ਠੰਡੀ ਆ ਪੂਰੀ, ਉਹ ਲੱਤ ਛਾੜ ਵਾਲੀ ਨਹੀਂ ਹੈਗੀ।
ਠੀਕ ਹੈ, ਤੇ ਗਿਆਰਾਂ ਬਾਰਾਂ ਕਿਲੋ ਬੋਲਾ ਜਿਹੜਾ ਦੋਸਤੋ ਸ਼ੁਰੂਆਤ ਕੀਤੀ ਆ। ਵੱਛੀ ਬੜੀ ਪਿਆਰੀ ਆ, ਉਮਰ ਤੁਸੀਂ ਦੇਖ ਲਓ, ਆਪ ਹੀ ਅੰਦਾਜ਼ਾ ਲਾ ਲਿਓ ਵੀ ਲਵੀ ਤੋਂ ਲਵੀ ਆਪਾਂ ਕਹਿ ਸਕਦੇ ਆ ਵੀ ਐਡੀਆਂ ਤਾਂ ਕਰਮਾਂ ਵਾਲੀਆਂ ਕਈ ਵਾਰ ਦੋਸਤੋ ਬਣਦੀਆਂ ਨਹੀਂ ਗੀਆਂ, ਠੀਕ ਆ, ਲੱਗਦੀਆਂ ਨਹੀਂ ਗੀਆਂ, ਸੌਰਦੀਆਂ ਨਹੀਂ ਗੀਆਂ। ਫਿਲਹਾਲ ਇਹ ਕਰਮਾਂ ਵਾਲੀ ਸੂਈ ਆ।
ਸੰਧੂ ਸਾਹਿਬ ਮੇਰੇ ਘਰੇ ਖਲੋਤੀਆਂ ਜਿਹੜੀਆਂ ਹਜੇ ਤੱਕ, ਮੇਰੇ ਘਰੇ ਚਾਰ ਚਾਰ ਦੰਦ ਖਲੋ ਗਈਆਂ, ਇਹ ਵਹਿੜਾਂ ਨਹੀਂ ਖਲੋਤੀਆਂ ਜੀ।
ਹੈ ਆਹਾ ਹਾ ਨਹੀਂ ਇਹੋ ਗੱਲ ਹੀ ਨਾ, ਇਹ ਵੀ ਕਰਮਾਂ ਨਾਲ ਹੀ ਹੈ, ਕੋਈ ਪਸ਼ੂ ਬਿਲਕੁਲ ਵੱਤਰ ਬੜੇ।
ਉਹ ਥਣ ਬੜਾ ਸੋਹਣਾ ਲੱਗਾ ਸੰਧੂ ਸਾਹਿਬ ਇਹਦਾ,
ਬਾਕੀ ਖੀਰੀਆਂ ਦੋਂਦੀਆਂ ਸਵਾਉਣੀਆਂ ਦੋਸਤੋ ਹਾੜੀ ਸਾਰੀ ਦਾ ਜਿਹੜਾ ਕੰਮ ਵੀ ਨਹੀਂ ਹੈਗਾ ਗਾ। ਬਹੁਤ ਪਸ਼ੂ ਦੀ ਕੋਈ ਚੰਗੀ ਸੇਵਾ, ਚੰਗੀ ਕੇਅਰ, ਚੰਗੀ ਸੰਭਾਲ ਦੇ ਵਿੱਚ ਪਸ਼ੂ ਹੋਵੇ ਤੇ ਫੇਰ ਕੋਈ ਖੀਰਾ ਪਸ਼ੂ ਜਿਹੜਾ ਸੂੰਦਾ, ਠੀਕ ਆ। ਸੋ ਰੰਗ ਰੁੰਗ ਬੜਾ ਪਿਆਰਾ ਵੱਛੀ ਦਾ, ਸੋ ਰੰਗ ਬਦਾਮੀ ਆ ਦੋਸਤੋ ਤੇ ਗਾੜੀ ਸ਼ੇਡ ਆ, ਡਾਰਕ ਸ਼ੇਡ ਦੇ ਵਿੱਚ ਆ, ਬਹੁਤ ਪਿਆਰੀ। ਸੋ ਥਣ ਥੁਣ ਬਹੁਤ ਸੋਹਣਾ, ਠੀਕ ਆ ਜੀ। ਦੋਹਰਾ ਥਣ ਆ ਕਰਮ ਵਾਲੀ ਨੂੰ ਲੱਗਾ, ਚਾਰ ਥਣ, ਮੁੱਠੀ ਮੁੱਠੀ ਰੋਗ ਰੋਗ ਦਾ ਥਣ ਆ।
ਬੱਚੇ ਕਰਕੇ ਭੱਜੇ
ਗਿਆਰਾਂ ਬਾਰਾਂ ਕਿਲੋ ਜਿਹੜਾ ਹੁਣ ਇਸ ਵਕਤ ਇਹਦੇ ਥੱਲੇ ਬੌਲਾ ਹਾਜ਼ਰ ਆ। ਤਿੰਨਾਂ ਦਿਨਾਂ ਦੀ ਸੂਈ ਆ, ਮਗਰ ਦੇ ਵੱਛਾ ਮੇਲ ਕਾਫ, ਠੀਕ ਆ। ਅੱਛਾ ਨਿਤਿਨ, ਵੱਛੀ ਦੇਵਾਂਗੇ ਕਿੰਨੇ ਦੀ ਬਾਈ?
ਸੰਧੂ ਸਾਹਿਬ। ਜੇ ਸਹੀ ਮਾਇਨੇ ਵਿੱਚ ਇਹ ਵੇਖੀਏ ਤੇ ਵੱਛੀ ਵੇਖਦੀ ਪੰਜਾਹ ਪਚਵੰਜਾ ਦੀ, ਠੀਕ ਹੈ, ਪਰ ਆਪਾਂ ਦਵਾਂਗੇ ਵੱਛੀ ਵੀ ਸੰਤਾਲੀ ਹਜ਼ਾਰ ਦੀ, ਇੱਕ ਹਜ਼ਾਰ ਰੁਪਏ ਵਿੱਚੋਂ ਛੱਡ ਦਾਂਗੇ।
ਹੂੰ ਸੰਤਾਲੀ ਦੀ, ਛਿਆਲੀ।
ਖੀਰੋ ਖੀਰ ਪੰਤਾਲੀ ਹਜ਼ਾਰ ਦੇ ਦੇਣਾ ਜੀ, ਇਹ ਤੋਂ ਥਾਂ ਨਹੀਂ ਵੀ ਸਿਰਫ ਇੱਕ ਜਿਹੜੀ ਛੋੜ ਕਰਨੀ ਆ।
ਹੂੰ ਲਓ ਵੀ,
ਮੁੱਲ ਤਾਂ ਸੰਧੂ ਸਾਹਿਬ ਚਾਲੀ ਪੰਤਾਲੀ ਮੁੱਲ ਹੀ ਕੁਝ ਇੰਨੇ ਕੀ ਕਰਨੇ ਆਪਾਂ, ਇੱਕ ਸਿਰਫ ਛੋੜ ਕਰਾਂਗੇ ਇਹਨਾਂ
ਹੂੰ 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 ਲਓ ਦੋਸਤੋ ਪੰਤਾਲੀ ਹਜ਼ਾਰ ਦੀ ਜੈਸਨ ਹੋਈ ਆ, ਠੀਕ ਆ ਜੀ, ਪੰਤਾਲੀ ਹਜ਼ਾਰ ਦੀ ਇਹ ਦਿੱਤੀ ਜਾਣੀ ਆ, ਪੰਤਾਲੀ ਹਜ਼ਾਰ ਦੀ, ਜਿਹੜੀਆਂ ਕਸਰਾਂ ਕੁਸਰਾਂ ਕੱਢ ਕੇ ਸਾਰੀਆਂ, ਠੀਕ ਆ ਜੀ, ਲੱਸਾਂ ਲੁੱਸਾਂ ਕਰਕੇ। ਮਗਰ ਦੇ ਵੱਛਾ ਮੇਲ ਕਾਫ ਆ, ਵੱਛੀ ਬੜੀ ਪਿਆਰੀ ਆ। ਸੋ ਕੋਈ ਛੱਡ ਕੇ ਨਹੀਂ ਜਾਂਦਾ ਮੇਰਾ ਭਰਾ, ਜਿਹੜਾ ਕੋਈ ਨਵਾਂ ਪਸ਼ੂ ਲੱਭ ਰਿਹਾ, ਕੋਈ ਟਿਕਾਓਗੇ ਦੋ ਚਾਰ ਪੰਜ ਸੂਬੇ ਨੂੰ ਆਪਣੇ ਕਿੱਲੇ ਤੇ।
ਤਿੰਨਾਂ ਦੀਆਂ ਸੰਧੂ ਸਾਹਿਬ ਅੱਖਾਂ ਜਾ ਕੇ ਵੇਖਿਓ, ਤਿੰਨਾਂ ਦੀਆਂ ਅੱਖਾਂ ਕਾਲੀਆਂ।
ਤਾਂ ਬਿਲਕੁਲ। ਲਓ ਜੀ ਆਹ ਦੇਖੋ, ਸੋ ਚੰਗੀ ਓਵਰਆਲ ਜੋ ਦੋਸਤੋ ਜਿੰਨੀ ਵੱਛੀ ਸਾਰੀ ਪਿਆਰੀ ਆ। ਅੱਛਾ ਨੈਕਸਟ ਆਪਣੇ ਕੋਲ ਆ ਡੱਬੀ ਖੜੀ ਜਿਹੜੀ ਵੈੜ ਨਿਤਿਨ,
ਇਹ ਸੰਧੂ ਸਾਹਿਬ ਪਹਿਲਾ ਸੂਆ ਵੀ, ਚਾਰ ਦੰਦ, ਹਾਂਜੀ ਪਿਓਰ ਚਾਰ ਦੰਦ ਆ।
ਪਹਿਲਾ ਚੌਗੀ, ਹਾਂ ਓਕੇ,
ਤੇ ਇਹਨੂੰ ਸੂਈ ਨੂੰ ਆਏ ਪੰਜਵਾਂ ਦਿਨ ਆ, ਪੰਜਵਾਂ ਦਿਨ ਦੀ ਸੂਈ ਆ।
ਪੰਜਵਾਂ ਦਿਨ
ਤੇ ਦੁੱਧ ਗਿਣ ਲਓ, ਬੋਲਾ ਗਿਣ ਲਓ, ਚੌਦਾਂ ਤੋਂ ਪੰਦਰਾਂ ਕਿਲੋ ਜਿਹੜਾ ਬਿਲਕੁਲ ਥੱਲੇ ਤਿਆਰ ਹੈ, ਚੌਦਾਂ ਕਿਲੋ ਮੰਨੋ।
ਆਹ ਬੋਲਾ ਹੀ ਆ ਜੇ।
ਹਾਂਜੀ, ਨਹੀਂ ਦੁੱਧ ਬਣ ਗਿਆ ਸੰਧੂ ਸਾਹਿਬ, ਪੰਜਵੇਂ ਦਿਨ ਪੰਜਵੇਂ ਦਿਨ ਦੀ ਆ ਗਈ ਆ, ਐਵੇਂ ਆਖੀਏ।
ਹਾਂ ਚੌਂ ਪੰਜਾਂ ਦਿਨਾਂ ਦੀ ਸੂਈ ਆ, ਚੌਂ ਪੰਜਾਂ ਦਿਨਾਂ। ਹਾਂ ਲਓ ਜੀ ਮਗਰ ਵੱਛੀ ਆ,
ਆਹ ਵੱਛੀ ਮਗਰ ਜਰਸੀ ਜੀ ਆ ਗਈ,
ਲਓ ਵੀ ਵੱਛੀ ਵੀ ਪੂਰੀ ਪਲੀ ਪਲੀਤੀ ਦਿੱਤੀ ਵੇਖੋ ਕਰਮਾਂ ਵਾਲੀ ਨੇ, ਪੰਜਾਂ ਕੁ ਦਿਨਾਂ ਦਾ ਸੂਆ।
ਵਹਿੜ ਬੜੀ ਰਾਜੀ ਸੰਧੂ ਸਾਹਿਬ, ਡੰਗਰ ਠੱਪਿਆ ਜਾਂਦਾ ਗਰਮੀ ਉੱਤੋਂ।
ਠੀਕ ਆ, ਬਿਲਕੁਲ ਜੀ ਬਿਲਕੁਲ। ਸੋ ਰੰਗ ਪ੍ਰਿੰਟ ਤੁਸੀਂ ਦੇਖ ਹੀ ਲਿਆ। ਸੂਆ ਦੂਜਾ, ਪਹਿਲਾਂ ਚੌਕੀ ਚਾਰ ਦੰਦ।
ਪਹਿਲਾ ਪਹਿਲਾ ਸੂਆ, ਚਾਰ ਦੰਦ,
ਠੀਕ ਆ ਜੀ। ਲਓ ਵੀ ਪਹਿਲਾ ਸੂਆ ਦੋਸਤੋ, ਚਾਰ ਦੰਦ, ਪੰਦਰਾਂ ਚੌਦਾਂ ਕਿਲੋ ਹੁਣ ਦੁੱਧ ਦੇ ਆ ਗਈ ਆ।
ਚੌਦਾਂ ਕਿਲੋ ਬਿਲਕੁਲ ਤਿਆਰ ਆ।
ਲਓ ਜੀ, ਪੰਦਰਾਂ ਚੌਦਾਂ ਕਿਲੋ ਦੋਸਤੋ ਦੁੱਧ ਜਿਹੜਾ ਰੈਡੀ ਆ, ਜਿਹੜਾ ਹੁਣ ਚੋ ਲੈਣਾ ਤੁਸੀਂ। ਠੀਕ ਆ ਜੀ। ਸੋ ਚੌਕੀ ਵੱਛੀ, ਮੂੰਹੋਂ ਦੰਦੀ, ਠੀਕ ਆ। ਪਹਿਲਾ ਸੂਆ ਪਲੂਣ ਵੱਛੀ ਸੂਈ ਆ, ਮਗਰ ਵੀ ਵੱਛੀ ਆ ਬਹੁਤ ਵਧੀਆ ਤੇ ਆਹ ਦੇਖੋ।
ਜਰਸੀ ਵੱਛੀ ਮਗਰ,
ਸੋ ਲੰਬਾ ਇੱਕ ਵਾਰੀ ਤੋੜ ਕੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਉਮਰ ਦੇ ਹਿਸਾਬ ਨਾਲ ਦੇਖੀਏ ਦੋਸਤੋ ਤੇ ਹਾਈਟ ਹੋਰ ਵੀ ਕਰਮਾਂ ਵਾਲੀ ਕਰੂਗੀ। ਜਵਾਨ ਹੁੰਦੇ ਤੱਕ ਆਪਾਂ ਨਾਰਮਲੀ ਗੱਲ ਕਰਦੇ ਆ, ਪਸ਼ੂ ਇਨਕਰੀਜ਼ ਹੁੰਦਾ ਹੈ।
ਜਗ੍ਹਾ ਉੱਚੀ ਨਹੀਂ,
ਠੀਕ ਹੈ ਜੀ। ਡਿਵੈਲਪਮੈਂਟ ਜਿਹੜੀ ਆ ਪਸ਼ੂ ਦੀ ਹੁੰਦੀ ਆ ਬਿਲਕੁਲ ਜਦੋਂ ਤੱਕ ਪਸ਼ੂ ਜਵਾਨ ਹੁੰਦਾ। ਫਿਲਹਾਲ ਚਾਰ ਦੰਦ ਦਾ ਤੇ ਕੱਦ ਕਾਠ ਸੋਹਣਾ ਵੱਛੀ ਦਾ, ਬਾਕੀ ਸੂਹ ਦੇ ਵਿੱਚ ਆਇਆ ਨਾਰਮਲ। ਇੱਕ ਉੱਪਰੋਂ ਗਰਮੀ ਆ, ਠੀਕ ਹੈ ਜੀ, ਗਰਮੀ ਕਰਕੇ ਕਿਤੇ ਨਾ ਕਿਤੇ ਪਸ਼ੂ ਤਹਿ ਜੀ ਲਾਉਂਦਾ। ਮੌਸਮ এনवायरमेंਟ ਕਿਤੇ ਨਾ ਕਿਤੇ ਠੰਡਾ ਹੋ ਗਿਆ, ਕਰਮਾਂ ਵਾਲੀ ਥੱਲਿਓਂ ਹੋਰ ਜ਼ਿਆਦਾ ਖੜੂਗੀ। ਤੇ ਪੰਦਰਾਂ ਕਿਲੋ ਮੇਰਾ ਭਰਾ ਕੋਈ ਚੋ ਕੇ ਆਪਣੀ ਤਸੱਲੀ ਕਰ ਸਕਦਾ। ਹੁਣ ਦੁੱਧ ਬਣਨ ਲੱਗ ਪਿਆ ਅੱਜ ਪੰਜਾਂ ਦਿਨਾਂ ਦੀ ਸੂਈ ਦੇ ਥੱਲੇ।
ਬਾਕੀ ਚੋਣ ਚੋਣ ਦੀ ਪੂਰੀ ਸਾਫ ਆ।
ਹੂੰ
ਥਣ ਭਾਂਡੇ ਵੱਲੋਂ ਨਹੀਂ ਕਿਸੇ ਦੇ ਡੰਗਰ ਦਾ ਕੋਈ ਲਾਮਾ, ਸਾਰੀਆਂ ਸਾਫ ਆ।
ਲਓ ਜੀ। ਸੋ ਨਗੀਨੇ ਆ ਦੋਸਤੋ ਅੱਜ। ਹਰ ਵਾਰ ਪਸ਼ੂ ਵੈਸੇ ਚੰਗੇ ਆਉਂਦੇ ਆ, ਵੈਸੇ ਘਰੋਂ ਪਸ਼ੂ ਆਪਾਂ ਨੂੰ ਦਿਖਾਈ ਨਹੀਂ ਗਏ, ਥੋੜਾ ਜਿਹਾ ਆਪ ਬਿਜੀ ਸ਼ਡਿਊਲ ਹੋਣ ਕਰਕੇ। ਵੀਰ ਨੇ ਤਾਂ ਬਹੁਤ ਵਾਰੀ ਕਿਹਾ ਸੀ ਪਸ਼ੂ ਚੰਗੇ ਚੰਗੇ ਆਏ ਆ, ਤੇ ਫਿਲਹਾਲ ਚਲੋ ਲੋਕਲ ਜ਼ਿਆਦਾਤਰ ਵਿਕਰੀ ਜਿਹੜੀ ਆ ਹੁੰਦੀ ਰਹਿੰਦੀ ਆ, ਲੋਕਲ ਪਸ਼ੂ ਵੀ ਵਿਕ ਜਾਂਦਾ। ਤੇ ਨਿਤਿਨ ਕੀ ਕਰਦਾ ਭਰਾ ਇਹਦਾ ਮੁੱਲ?
ਸੰਧੂ ਸਾਹਿਬ ਡਿਮਾਂਡ ਇਹਦੀ ਕਰਦੇ ਸਤਵੰਜਾ ਹਜ਼ਾਰ ਰੁਪਈਆ, ਜਿਹੜੀ ਦੇਣੀ ਦੇਣੀ ਆ ਚੁਰੰਜਾ ਹਜ਼ਾਰ ਦੀ।
ਆ ਚੁਰੰਜਾ ਦੀ।
ਹਾਂਜੀ, ਚੁਰੰਜਾ ਹਜ਼ਾਰ ਦੇ ਦਾਂਗੇ ਤੇ ਵਿੱਚੋਂ ਥੋੜੀ ਬਹੁਤੀ ਛੋਟ ਛੱਪਾ ਜਿੰਨਾ ਕੁ ਹੋਇਆ ਮਾਨਤਾਨ ਅਗਲਾ ਕਰਕੇ ਭੇਜਾਂਗੇ।
ਠੀਕ ਹੈ ਜੀ। ਹਾਂ, ਇਹ ਤਾਂ ਇਹ ਤਾਂ ਨਿਤਿਨ ਆਪਣੇ ਮਾਨਤਾ ਨਾਲ, ਜੇਕਰ ਕੋਈ ਸੱਜਣ ਭੈਣ ਭਰਾ ਆਉਂਦਾ ਆਪਣੇ ਦੂਰੋਂ ਨੇੜਿਓਂ ਤੇ ਉਹਦਾ ਵੱਖਰਾ ਵੀ ਕਰਨਾ ਪੈਣਾ ਹੁੰਦਾ, ਉਹ ਵੀ ਵਿੱਚੋਂ ਕਰਦੇ ਆ ਜੀ ਛੋਟ ਛੱਪੇ ਹੈ ਨਾ।
ਠੀਕ ਹੈ ਜੀ, ਠੀਕ ਹੈ ਜੀ। ਨਹੀਂ ਉਹਦਾ ਆਪਾਂ ਅਗਲਾ ਆਪ ਹੀ ਕਹਿ ਦਿੰਦਾ ਵੀ ਇੰਨੇ ਛਡਾਉਣੇ ਆ, ਉਹ ਚਲੋ ਫਿਰ ਕਹਿ ਦੇ ਜਦ ਬੰਦਾ ਦੂਰੋਂ ਆਇਆ ਕਿਰਾਇਆ ਭਾੜਾ ਪੈਣਾ ਅਗਲੇ ਨੂੰ, ਠੀਕ ਹੈ ਕਿ ਨਹੀਂ?
ਹਾਂ ਹਾਂ ਬਿਲਕੁਲ ਬਿਲਕੁਲ।
ਉਹ ਆਪ ਹੀ ਹਜ਼ਾਰ ਪੰਜ ਸੌ ਉਦਾਂ ਛੱਡਦੇ ਆ, ਚੱਲ ਕੋਈ ਗੱਲ ਨਹੀਂ।
ਲਓ ਵੀ ਲਓ ਦੋਸਤੋ, ਵੱਛੀ ਚੰਗੀ ਆ, ਠੀਕ ਆ, ਵੱਛੀ ਚੰਗੀ ਆ, ਰੰਗ ਪ੍ਰਿੰਟ ਚੰਗਾ, ਡਿਜ਼ਾਈਨ ਡਿਜ਼ੂਨ ਤੁਸੀਂ ਦੇਖ ਲਿਆ ਤੇ ਮੂੰਹੋਂ ਦੰਦੀ ਚਾਰ ਆ।
ਬਾਕੀ ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਵੱਛੀ ਦਾ।
ਇਸ ਤੋਂ ਬਾਅਦ ਨੈਕਸਟ ਐਂਡ ਲਾਸਟ ਜਿਹੜੀ ਹੈ ਦੋਸਤੋ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਆਹ ਵੈੜ ਆ ਫੁੱਲ ਵੱਡੇ ਸੋਹਣੇ ਕੱਦ ਕਾਠ ਦੇ ਵਿੱਚ ਤੇ
ਇਹ ਕੱਦ ਭਾਵੇਂ ਸਾਰਿਆਂ ਨਾਲੋਂ ਵੱਡਾ ਤੇ ਮੁੱਲ ਇਹਦਾ ਸਾਰਿਆਂ ਨਾਲੋਂ ਥੋੜਾ ਦਊ, ਮੁੱਲ ਸਭ ਤੋਂ ਛੋਟਾ।
ਮੁੱਲ ਸਭ ਤੋਂ ਛੋਟਾ। ਠੀਕ ਹੈ ਜੀ। ਤੇ ਇਹ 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 ਸੂਆ ਕਿੰਨਵਾਂ?
ਦੂਜਾ ਦੂਜਾ ਸੂਆ ਇਹ, ਦੂਜਾ ਸੂਆ, ਕੰਨੀਆਂ ਦੇ ਦੰਦ ਬਰਾਬਰ, ਇਹ ਪੁੱਟੇ ਹੀ ਆ ਹਿਸਾਬ ਨਾਲ ਛੇ ਦੰਦ ਆ।
ਹਾਂ, ਛੱਗੀ ਆ।
ਹਾਂਜੀ, ਹਾਂ ਦੰਦ ਕੱਢ
ਅੱਛਾ, ਦੰਦ ਕੱਢ ਗਈ ਜੀ ਹਨਾ, ਸੱਟ ਗਈ, ਠੀਕ ਆ। ਕੰਨੀ ਵਾਲੇ ਦੰਦ ਸੱਟਿਆ ਦੋਸਤੋ, ਵੈਸੇ ਛਿੱਗੀ ਮੰਨ ਮੰਨ ਕੇ ਕੋਈ ਭਰਾ ਸੌਦਾ ਕਰ।
ਉਹਦੇ ਦੰਦ ਵਿਖਾਏ ਹੁਣ ਪਹਿਲਾਂ, ਇਹਦੇ ਬੈਠ ਦੇ।
ਚੌਕੀ ਦੇ ਦਿਖਾ ਦਿਓ।
ਹਾਂ ਚਾਰ ਦੰਦ,
ਲਓ ਜੀ, ਲਓ ਵੀ ਦੋਸਤੋ, ਠੀਕ ਆ, ਆਹ ਦੇਖੋ।
ਕੰਨੀਆਂ ਦੇ ਦੰਦ ਦੁੱਧ ਆ ਜੇ।
ਲਓ ਜੀ, ਠੀਕ ਆ, ਠੀਕ ਆ। ਕੰਨੀ ਵਾਲੇ ਦੰਦ ਦੋਸਤੋ ਦੁੱਧ ਆ ਜੇ, ਠੀਕ ਆ ਜੀ। ਤੇ ਇਹ ਜਿਹੜੀ ਆ ਦੋਸਤੋ ਕੰਨੀ ਵਾਲੇ ਦੰਦ ਸੱਟੇ ਆ, ਬਾਕੀ ਛਿੱਗੀ ਮੰਨ ਕੇ ਤੁਸੀਂ ਸੌਦਾ ਕਰ ਲਿਓ। ਦੂਜਾ ਸੂਆ ਸੂਈ ਆ। ਦਿਨ ਕਿੰਨੇ ਦੱਸੇ ਆ?
ਇਹਨੂੰ ਪੰਜ ਤੋਂ ਸੱਤ ਦਿਨ ਇਹਨੂੰ ਵੀ ਹੋ ਹੀ ਗਏ ਸੂਈ ਨੂੰ, ਹਫਤਾ ਹੋ ਗਿਆ। ਆ ਸੂਈ ਆਪਣੇ ਕੋਲ ਹੀ ਆ, ਇਹ ਵੀ ਦੋ ਤਰੀਕ ਨੂੰ ਸੂਈ, ਇੱਥੇ ਸੂਈ ਆ, ਇਕੱਠੀਆਂ ਸੂਈਆਂ ਮਤਲਬ।
ਠੀਕ ਆ ਜੀ, ਠੀਕ ਆ,
ਆਹ ਪਹਿਲਾਂ, ਇਹ ਬਾਅਦ ਚ ਸੂਈ ਆ, ਪਹਿਲਾਂ ਸੂਈ ਆ।
ਪੰਜਾਂ ਸੱਤਾਂ ਦਿਨਾਂ ਦੀ।
ਹਾਂਜੀ, ਇਹ ਇੱਕ ਤਰੀਕ ਦੀ ਸਵੇਰ ਦੁਪਹਿਰ ਜਿਹਨੂੰ ਸੂਈ ਮਤਲਬ।
ਠੀਕ ਆ।
ਹਾਂਜੀ, ਬੱਛਾ ਇਹਦੇ, ਵੱਛੀ ਇਹਦੇ ਮਗਰ ਆ।
ਲਓ ਵੀ ਮਗਰ ਇਹਦਾ ਬੱਚਾ ਵੱਛੀ ਵੱਛੀ ਆ।
ਵੱਛੀ। ਇਹਦਾ ਦੁੱਧ ਹੁਣ ਕਿੰਨੇ ਕੁ ਥੱਲੇ ਚੱਲਣ ਡਿਆ?
ਇਹ ਥੱਲੇ ਦੁੱਧ ਨੌ ਦਸ ਕਿਲੋ ਸਹੀ ਜਿਹੜਾ ਹੈਗਾ, ਦਸ ਕਿਲੋ ਦੁੱਧ ਹੈਗਾ ਜੀ।
ਲਓ ਵੀ ਦਸ ਕੁ ਕਿਲੋ ਭਰਾਵੋ ਅੱਜ ਪੰਜਾਂ ਛੇਆਂ ਛੇਆਂ ਦਿਨਾਂ ਦੇ ਹਫ਼ਤੇ ਦੇ ਅੰਦਰ ਅੰਦਰ ਆ, ਤੇ ਦਸ ਕੁ ਕਿਲੋ ਦੁੱਧ ਆ। ਬਾਕੀ ਥਣ ਤੁਸੀਂ ਆਪ ਹੀ ਦੇਖ ਲਓ, ਠੀਕ ਆ ਜੀ। ਹੱਥੀ ਚਵਾਈ, ਮੁੱਠੀ ਥਣ, ਜਿੱਦਾਂ ਮਰਜ਼ੀ ਮੇਰਾ ਭਰਾ ਕੋਈ ਇੱਥੇ ਆਣ ਕੇ ਚੋ ਕੇ ਤਸੱਲੀ ਕਰੀ ਜਾਵੇ।
ਚੋਣ ਚੂਣ ਤਾਂ ਬਹੁਤ ਜ਼ਿਆਦਾ ਸਾਫ ਆ।
ਆਹ ਦੇਖੋ, ਕੋਈ ਛੋਟਾ ਜਿਹਾ ਥਣ ਨਹੀਂ ਵੀ ਕੋਈ ਵੀਰ ਅੰਗੂਠੇ ਉਂਗਲਾਂ ਨਾਲ ਚੋਂਦਾ ਫਿਰੂਗਾ।
ਮੈਂ ਚਾਰ ਪੰਜ ਇੰਚ, ਚਾਰ ਇੰਚੀ ਥਣ, ਪੰਜ ਇੰਚੀ ਹੈਗਾ ਵਧੀਆ।
ਆਹ ਵਧੀਆ ਚਵਾਈ ਕਰਵਾ ਦੂਗਾ ਥਣ। ਦਸ ਕਿਲੋ ਦੁੱਧ ਸੋਹਣੇ ਕੱਦ ਕਾਠ ਦੇ ਵਿੱਚ ਤੇ ਮੁੱਲ ਬਿਲਕੁਲ ਛੋਟਾ ਰਹੂਗਾ। ਇੱਕ ਵਾਰੀ ਖੋਲ ਕੇ ਆਪਾਂ ਤੋੜ ਕੇ ਤੁਹਾਨੂੰ ਦਿਖਾਉਣੇ ਆ ਵੱਛੀ। ਆਹ ਦੇਖਿਓ ਯਾਰ, ਠੀਕ ਆ ਜੀ। ਤੇ ਚੋਣ ਚਾਣ ਦੋਸਤੋ ਭਰਾਵੋ, ਬਾਕੀ ਜਿੰਨੇ ਪਸ਼ੂ ਸਾਰੇ ਆ, ਸਾਰੇ ਚਵਾਈਆਂ ਵਾਲੇ ਪਸ਼ੂ ਆ, ਕੋਈ ਗੱਭਣ ਪਸ਼ੂ ਨਹੀਂਗਾ। ਕੋਈ ਵੀਰ ਟਿੱਪ ਕੇ ਲੈ ਕੇ ਜਾਵੇ ਤੇ ਕੱਲ ਨੂੰ ਕੋਈ ਪ੍ਰੋਬਲਮ ਮੁਸ਼ਕਲ ਆਵੇ।
ਉਹ ਪਰਲੇ ਬੰਨੇ ਕਦੋਂ ਆਵੇ
ਤੇ ਸਾਰੇ ਪਸ਼ੂ ਦੁੱਧ ਤੇ ਚੱਲਣ ਵਾਲੇ ਆ, ਦੁੱਧ ਤੇ ਚੱਲਦੇ ਪਏ ਆ।
ਮੈਂ ਤਿਲਕਦਾ ਪਿਆ।
ਕੋਈ ਦੋ ਟਾਈਮ, ਕੋਈ ਇੱਕ ਟਾਈਮ ਚੋ ਕੇ ਆਪਣੀ ਤਸੱਲੀ ਕਰ ਸਕਦੇ ਹੋ ਤੁਸੀਂ।
ਪੱਧਰੇ ਥਾਂ ਤੇ ਕੱਢੋ ਇਹਨੂੰ,
ਆ ਲਓ ਜੀ,
ਲੈ ਆਓ ਵਾਪਸ।
ਲਓ ਆ ਜਾਓ ਆ ਜਾਓ।
ਇਹਦਾ ਨਾ ਪੈਰ ਦਾ ਨਹੁੰ ਵਧਿਆ ਥੋੜਾ ਜਿਹਾ, ਉਹ ਨਹੁੰ ਉਹਨੇ ਕੱਟਦਾ ਜ਼ਿਆਦਾ ਥੋੜਾ ਜਿਹਾ ਔਰਲੇ ਪਾਸੇ ਵਾਲਾ।
ਅੱਛਾ, ਨੌ ਵੱਧ ਕੱਟਿਆ ਗਿਆ ਹਨਾ, ਤਾਂ ਥੋੜਾ ਦਬਾਉਂਦੀ ਆ।
ਹਾਂਜੀ, ਤਾਂ ਥੋੜਾ ਜਿਹਾ ਦਬਾਉਂਦੀ, ਬਾਕੀ ਜੇ ਸੱਟ ਲੱਗੀ ਉਹ ਤੇ ਆਪਣੀ ਜ਼ਿੰਮੇਵਾਰੀ ਹੋਊ ਪੂਰੀ।
ਕੋਈ ਗੱਲ ਨਹੀਂ। ਲਓ ਵੀ ਭਰਾਵੋ, ਠੀਕ ਆ। ਵੱਛੀ ਵੈਸੇ ਬਣਤਰ ਬੁੰਤਰ ਦੋਸਤੋ ਵੱਡੀ ਆ ਇਹਦੀ, ਦੇਖੋ ਤੁਸੀਂ ਢਾਂਚਾ ਢੂੰਚਾ। ਸੋ ਸੂਹ ਸੁਭਾਅ ਦੇ ਵਿੱਚ ਆਇਆ ਪਸ਼ੂ, ਵੈਸੇ ਹਫਤਾ ਕੀ ਹੋਈ ਆ ਸੂਈ ਨੂੰ, ਤੇ ਮੇਨਟੇਨ ਹੋ ਜੂਗੀ ਕੋਈ ਦੋਸਤੋ। ਅੱਗੇ ਵੰਡਾ ਵੁੰਡਾ ਪੈਣਾ ਸ਼ੁਰੂ ਹੋ ਗਿਆ ਤੇ ਰਾਜੀ ਹੋ ਗਈ ਕਰਮ ਵਾਲੀ। ਤੇ ਕੱਦ ਕੁੱਦ ਵਾਲੇ ਪਾਸਿਓਂ ਕੋਈ ਸ਼ੱਕ ਨਹੀਂਗਾ, ਵੱਡੇ ਕੱਦ ਵਿੱਚ।
ਇਸ ਨਾਲ ਜਿੰਨੇ ਦੀ ਆਪਾਂ ਦੇਣੀ ਆਉਂਦੇ ਸੂਏ ਨੂੰ ਦੁਨੀਆ ਰੁਪਈਆਂ ਦੀ ਆ।
ਆਹਾ ਠੀਕ ਹੈ ਜੀ।
ਇਹ ਦੁੱਧ ਦਸ ਕਿਲੋ ਆਹ ਕਹਿ ਵਿਖਾਵਾ ਤੇ ਭਾਵੇਂ ਜੋ ਮਰਜ਼ੀ ਸੋਨਾ ਕਰੀ ਜਾਵੇ ਵੀ, ਜਿਹੜਾ ਆਪਾਂ ਸਹੀ ਦੱਸਾਂਗੇ ਦਸ ਕਿਲੋ, ਕਿਉਂ ਆਪਾਂ ਆਪਾਂ ਕਿਹੜਾ ਪਹਿਲੀ ਵਾਰੀ ਵੀਡੀਓ ਪਾਉਂਦੇ ਆ ਤੇ ਅਖੀਰਲੀ ਪੈਣੀ ਹੈ।
ਦੁੱਧ ਨਿਤਿਨ ਬਾਕੀ ਨੈਟ ਜਿਹੜਾ ਦਸ ਕਿਲੋ। ਹਾਂ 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 ਆਹ ਬਿਲਕੁਲ। ਤੇ ਕੀ ਕਰ ਦਾਂਗੇ ਮੁੱਲ ਇਹਦਾ? ਹਾਂ ਨਾ
ਮੁੱਲ ਇਹਦਾ ਕਰ ਦਾਂਗੇ ਸੰਧੂ ਸਾਹਿਬ ਕੋਈ ਆਪਾਂ ਜਿਹੜੀ ਦੇ ਹੀ ਦੇਣੀ ਆ ਸੈਂਤੀ ਹਜ਼ਾਰ ਰੁਪਈਏ ਦੀ, ਸੈਂਤੀ ਦੀ ਬਸ, ਵਿੱਚੋਂ ਥੋੜਾ ਬਹੁਤਾ ਉੱਨੀ ਇੱਕੀ, ਕੋਈ ਜ਼ਿਆਦਾ ਨਹੀਂ।
ਸੈਂਤੀ ਹਜ਼ਾਰ ਦੀ। ਹਾਂ ਠੀਕ ਆ ਜੀ, ਠੀਕ ਹੈ।
ਠੀਕ ਹੈ ਜੀ। ਬਾਕੀ ਦੁੱਧ ਚੌਦਾਂ ਪੰਦਰਾਂ ਕਿਲੋ ਚਵਾ ਜਾਣਾ ਇਹਨੇ ਵੀ।
ਲਓ ਵੀ ਸੈਂਤੀ ਹਜ਼ਾਰ ਦੀ ਭਰਾਵੋ ਇਹ ਵੱਛੀ ਤੁਹਾਨੂੰ ਜਿਹੜੀ ਮਿਲ ਜੂਗੀ, ਇਹ ਵਹਿੜ ਮਿਲ ਜੂਗੀ, ਠੀਕ ਹੈ। ਬਾਕੀ ਰੇਟ ਪਰ ਤਾਂ ਬਿਲਕੁਲ ਜਾਇਜ਼ ਆ ਤੇ ਨਾਰਮਲੀ ਆਪਾਂ ਗੱਲ ਕਰਦੇ ਆ।
ਬਾਕੀ ਵੈੜ ਨਵੀਂ ਆ, ਹੈਗੀ ਸੋਹਣੀ ਆ, ਦੰਦ ਵੀ ਇਹਦੇ ਵਿਖਾ ਦਿੰਦੇ ਆ।
ਹਾਂ ਆਹ ਦੇਖੋ ਜੀ,
ਆ ਲਓ, ਆਹ ਦੁੱਧ ਦੰਦ ਜੀ ਆੜੇ।
ਆ ਲਓ ਜੀ, ਠੀਕ ਹੈ ਜੀ।
ਆ ਲਓ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਪਿਓਰ ਜਿਹੜੀ ਛੇ ਦੰਦ ਦੋਸਤੋ ਛਿੱਕੀ ਵੱਛੀ ਆ। ਇਹ ਦੋਸਤੋ ਐਨੀਮਲ ਨੇ ਅੱਜ ਵੀਰ ਨਿਤਿਨ ਦੇ।
ਅਹ ਨਾਮ ਮੇਰਾ ਨਿਤਿਨ, ਸ਼ਹਿਰ ਪੱਟੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਚੁਬਾਰਾ ਸਾਹਿਬ ਆਪਾਂ ਨੂੰ ਗੁਰਦੁਆਰਾ ਪੈਂਦਾ।
ਹਾਂ।
ਤੇ ਜੇ ਨਹੀਂ ਮਤਲਬ ਕਿਸੇ ਨੂੰ ਪਤਾ ਲੱਗਦਾ, ਦਾਣਾ ਮੰਡੀ ਆ ਕੇ ਕਿਸੇ ਨੂੰ ਪੁੱਛ ਕੇ ਉੱਥੇ ਆ ਕੇ ਮੈਨੂੰ ਫੋਨ ਕਰ ਦੇ।
ਹੂੰ ਹੂੰ
ਤੇ ਨੰਬਰ ਹੈਗਾ ਅਠਾਨਵੇਂ ਸੱਤ ਅਠਾਹਠ ਚੁਰਾਸੀ ਚਾਰ ਸੱਠ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਵੀ ਭਰਾਵੋ, ਇਹ ਅੱਜ ਫਿਲਹਾਲ ਇਸ ਕਵਰੇਜ ਵਿੱਚ ਤੁਹਾਨੂੰ ਪਸ਼ੂ ਦਿਖਾਉਣੇ ਸੀਗੇ ਟੋਟਲ ਸੱਤ ਨਾਗ। ਸੋ ਸੱਤਾਂ ਨਾਗਾਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ। ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ, ਠੀਕ ਹੈ ਜੀ। ਪਸ਼ੂ ਸਾਰੇ ਭਾਅ ਪੜਤੇ ਦੇ ਵਿੱਚ ਆ। ਜਿਹੜਾ ਐਨੀਮਲ ਵੀ ਕਿਸੇ ਫਾਰਮਰ ਵੀਰ ਨੂੰ ਪਸੰਦ ਆਊਗਾ, ਇੱਥੇ ਆਣ ਕੇ ਆਪਣੀ ਵਿਸ਼ੇਸ਼ ਤੌਰ ਤੇ ਤੁਸੀਂ ਨਰਕ ਪਰਖਾ ਉਹ ਤਸੱਲੀ ਕਰ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।